ਚਰਨਜੀਤ ਜੀ, ਆਪਾਂ ਨੂੰ ਪਤਾ ਹੈ ਕਿ ਜੂਨ, ਜੁਲਾਈ ਤੇ ਜੇਠ ਹਾੜ੍ਹ ਗਰਮੀ ਦੇ ਮਹੀਨੇ ਨੇ। ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਮੀਂਹ ਦੀ ਉਡੀਕ ਹੋ ਜਾਂਦੀ ਹੈ। ਪਰ ਮੀਂਹ ਹੈ ਜਿਹੜਾ, ਉਹ ਕਦੋਂ ਪੈਂਦਾ ਹੈ, ਕਦੋਂ ਨਹੀਂ ਪੈਂਦਾ, ਇਹਨੂੰ ਆਮ ਕਰਕੇ ਕਹਿ ਦਿੱਤਾ ਜਾਂਦਾ ਕਿ ਰੱਬ ਦੀ ਮਰਜ਼ੀ ਹੈ। ਜੇ ਰੱਬ ਦੀ ਨਹੀਂ ਤਾਂ ਘੱਟੋ ਘੱਟ ਕੁਦਰਤ ਦੀ ਮਰਜ਼ੀ ਹੈ ਕਿ ਜਿਹੋ ਜਿਹੀਆਂ ਸਾਡੀਆਂ ਭੂਗੋਲਕ ਹਾਲਤਾਂ ਹੈ, ਉਸ ਅਨੁਸਾਰ ਹੀ ਮੀਂਹ ਪੈਣਾ ਹੈ। ਪਰ ਜਦੋਂ ਲੰਮਾ ਸਮਾਂ ਮੀਂਹ ਨਹੀਂ ਪੈਂਦਾ ਤਾਂ ਉਦੋਂ ਇੱਕ ਗੁੱਡੀ ਫੂਕਣ ਦੀ ਰਸਮ ਕੀਤੀ ਜਾਂਦੀ ਹੈ। ਇਹ ਗੁੱਡੀ ਫੂਕਣ ਦੀ ਜਿਹੜੀ ਰਸਮ ਹੈਗੀ ਆ, ਇਹ ਰਸਮ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਕੀਤੀ ਜਾਂਦੀ ਹੈ? ਤੁਸੀਂ ਬਚਪਨ ਦੇ ਵਿੱਚ ਇਹ ਰਸਮ ਵੇਖੀ ਹੋਵੇਗੀ ਜਾਂ ਕਦੇ ਇਹਦੇ ਵਿੱਚ ਹਿੱਸਾ ਲਿਆ ਹੋਵੇਗਾ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਦੇਖੋ, ਸਾਡੇ ਬਚਪਨ ਸਮੇਂ ਤਾਂ ਮੈਂ ਇਹ ਜਿਹੜੇ ਇਸ ਤਰ੍ਹਾਂ ਦੀਆਂ ਰਸਮਾਂ ਨੇ, ਉਹ ਹੁੰਦੀਆਂ ਦੇਖੀਆਂ ਨੇ, ਬਲਕਿ ਉਹਨਾਂ ਦੇ ਵਿੱਚ ਸ਼ਮੂਲੀਅਤ ਵੀ ਕੀਤੀ ਹੈ। ਪਰ ਅੱਜ ਕੱਲ੍ਹ ਬੜੀ ਲੇਟ ਦੁਬਾਰਾ ਇਸ ਰਸਮ ਦਾ ਪ੍ਰਚਲਨ ਸ਼ੁਰੂ ਹੋਇਆ, ਮੈਂ ਦੇਖਿਆ। ਹੁਣ ਤਾਂ ਇਹਦਾ ਕਾਰਨ ਕੈਮਰਾ ਵੀ ਹੋ ਸਕਦਾ ਕਿ ਸਾਡੀਆਂ ਰਸਮਾਂ ਜਿਹੋ ਜਿਹੀਆਂ ਵੀ ਹੋਣ, ਅਸੀਂ ਵਧਾ ਚੜ੍ਹਾ ਕੇ ਉਹਨਾਂ ਨੂੰ ਪੇਸ਼ ਕਰਦੇ ਆਂ, ਕੈਮਰੇ ਅੱਗੇ ਜਾਣ ਦਾ ਥੋੜ੍ਹਾ ਚਾਅ ਜ਼ਿਆਦੇ ਹੈ। ਪਰ ਮਸਲਾ ਇਸ ਰਸਮ ਨੂੰ ਸਮਝਣ ਦਾ, ਇਹ ਕੀ ਹੈ? ਦੇਖੋ, ਪਹਿਲੀ ਗੱਲ ਤਾਂ ਮੈਨੂੰ
ਮੈਂ ਪਹਿਲਾਂ ਇਹ ਜਾਣਨਾ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਬਚਪਨ 'ਚ ਜਿਹੜੀ ਤੁਸੀਂ ਰਸਮ ਦੇਖੀ ਸੀ, ਉਹ ਕਿਸ ਤਰ੍ਹਾਂ ਵਾਪਰਦੀ ਸੀ?
ਉਹ ਰਸਮ ਇਸ ਤਰ੍ਹਾਂ ਹੁੰਦੀ ਸੀ ਕਿ ਜਦੋਂ ਮੀਂਹ ਨਹੀਂ ਸੀ ਪੈਂਦਾ, ਇਹ ਹੁੰਦਾ ਸੀ ਵੀ ਚਲੋ ਗੁੱਡੀ ਫੂਕੋ, ਗੁੱਡੀ ਫੂਕੋ। ਅਸੀਂ ਤਾਂ ਉਦੋਂ ਹਜੇ ਬਹੁਤ ਛੋਟੇ ਹੁੰਦੇ ਸੀ। ਇਹ ਰਸਮ ਮੈਂ ਆਪਣੇ ਨਾਨਕੇ ਪਿੰਡ ਵੀ ਹੁੰਦੀ ਦੇਖੀ ਹੈ ਤੇ ਮੈਂ ਆਪਣੇ ਪੇਕੇ ਪਿੰਡ ਵੀ ਹੁੰਦੀ ਦੇਖੀ ਹੈ। ਹੁੰਦਾ ਕੀ ਸੀ ਕਿ ਇੱਕ ਛੋਟੀ ਜਿਹੀ ਇੱਕ ਤਾਂ ਸੀੜ੍ਹੀ ਤਿਆਰ ਕਰ ਲਈ ਜਾਂਦੀ ਸੀ, ਜਿਵੇਂ ਆਪਾਂ ਮਰੇ ਬੰਦੇ ਦੀ ਸੀੜ੍ਹੀ ਤਿਆਰ ਕਰਦੇ ਹਾਂ। ਉਹ ਸੀੜ੍ਹੀ ਵੀ ਕਾਨਿਆਂ ਦੀ ਜਾਂ ਇਸ ਤਰ੍ਹਾਂ ਦੀ ਥੋੜ੍ਹੀ ਹਲਕੀ ਹੁੰਦੀ ਸੀ, ਕਿਉਂਕਿ ਇਹ ਜ਼ਿਆਦਾ ਇਹਦੇ ਵਿੱਚ ਕਹਿ ਲਈਏ ਕਿ ਉਹਨਾਂ ਬੱਚਿਆਂ ਦੀ ਸ਼ਮੂਲੀਅਤ ਵੀ ਕਾਫੀ ਹੁੰਦੀ ਸੀ, ਔਰਤਾਂ ਦੀ ਸ਼ਮੂਲੀਅਤ ਵੀ ਕਾਫੀ ਹੁੰਦੀ ਸੀਗੀ। ਤੇ ਚਾਰ ਜਿਹੜੇ ਉਸ ਨੂੰ ਲੜਕੇ ਚੱਕਦੇ ਹੁੰਦੇ ਸੀ, ਉਹ ਠੀਕ ਉਮਰ ਦੇ ਹੀ ਚੱਕਦੇ ਹੁੰਦੇ ਸੀ ਉਹਨਾਂ ਨੂੰ ਮੋਢਿਆਂ ਤੇ। ਤੇ ਗੁੱਡੀ ਹੈ ਜਿਹੜੀ ਉਹ ਤਿਆਰ ਕੀਤੀ ਜਾਂਦੀ ਸੀ। ਗੁੱਡੀ ਇੱਕ ਤਾਂ ਖੇਡਣ ਵਾਲੀ ਗੁੱਡੀ ਹੁੰਦੀ ਹੈ, ਥੋੜ੍ਹੀ ਛੋਟੀ ਹੁੰਦੀ ਹੈ, ਇੱਕ ਉਹਦਾ ਨਾ ਸਾਈਜ਼ ਥੋੜ੍ਹਾ ਵੱਡਾ ਹੁੰਦਾ ਹੈਗਾ। ਜਿਹੜੀ ਮਾਲਵੇ ਦੇ ਵਿੱਚ ਗੁੱਡੀ ਤਿਆਰ ਕੀਤੀ ਜਾਂਦੀ ਸੀ, ਮੈਂ ਸਿਰਫ ਉਸ ਦੀ ਗੱਲ ਕਰਦੀ ਹਾਂ। ਤੇ ਹੁਣ ਤਾਂ ਬੜੀ ਚੇਂਜ ਆ ਜਾਂਦੀਆਂ ਸਮੇਂ ਦੇ ਨਾਲ, ਪਤਾ ਨਹੀਂ ਕਿਵੇਂ ਕਰਦੇ ਹੋਣਗੇ। ਘਰਾਂ ਦੇ ਵਿੱਚੋਂ ਆਲੇ ਦੁਆਲੇ ਤੋਂ ਗੁੜ ਇਕੱਠਾ ਕਰ ਲਿਆ ਜਾਂਦਾ ਸੀ, ਜਿਹੜੇ ਸਾਡੀ ਖਾਧ ਖੁਰਾਕ ਉਦੋਂ ਇਹੋ ਜਿਹੀ ਸੀ, ਤੇ ਚੌਲ ਵੀ ਬੜੇ ਨਦੀਦ ਹੁੰਦੇ ਸੀ, ਚੌਲ ਵੀ ਲੈ ਆਂਦੇ ਜਾਂਦੇ ਸੀ, ਗੁਲਗੁਲੇ ਪਕਾ ਲਏ ਜਾਂਦੇ ਸੀ, ਜ਼ਿਆਦਾਤਰ ਮਿੱਠੀਆਂ ਰੋਟੀਆਂ ਬਣਾ ਲਈਆਂ ਜਾਂਦੀਆਂ ਸੀ। ਤੇ ਫੇਰ ਜਿਸ ਤਰ੍ਹਾਂ ਆਪਾਂ ਇੱਕ ਮਰੇ ਬੰਦੇ ਨੂੰ ਚੁੱਕ ਕੇ ਲੈ ਕੇ ਜਾਂਦੇ ਹਾਂ, ਮੋਢਿਆਂ ਤੇ ਰੱਖ ਕੇ ਉਸ ਨੂੰ ਲਿਜਾਇਆ ਜਾਂਦਾ ਸੀ, ਤੇ ਔਰਤਾਂ ਉਸ ਦੇ ਨਾਲ ਵੈਣ ਪਾਉਂਦੀਆਂ ਜਾਂ ਉਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਜਾਂਦੀਆਂ ਹੁੰਦੀਆਂ ਸੀ। ਤੇ ਉਹ ਗੁੱਡੀ ਹੈ ਜਿਹੜੀ ਕੱਲਰੀ ਜ਼ਮੀਨ ਦੇ ਵਿੱਚ ਜਿਹੜਾ ਖਾਲੀ ਥਾਂ ਹੁੰਦਾ ਸੀ, ਜਿੱਥੇ ਐਂ ਲੱਗਦਾ ਹੁੰਦਾ ਸੀ ਕਿ ਪੈਦਾਇਸ਼ ਨਹੀਂ, ਸੁੱਕੀ ਜ਼ਮੀਨ ਪਈ ਹੈ, ਪਿੰਡ ਦੇ ਬਾਹਰ ਬਾਹਰ ਨਿਆਈਆਂ ਤੇ ਇਹ ਚੀਜ਼ ਆਮ ਹੁੰਦੀ ਸੀ। ਫਿਰ ਉੱਥੇ ਲਿਜਾ ਕੇ ਉਸ ਗੁੱਡੀ ਨੂੰ ਫੂਕ ਦਿੱਤਾ ਜਾਂਦਾ ਸੀ। ਇਹ ਕੀਤਾ ਜਾਂਦਾ ਸੀ। ਪਹਿਲਾਂ ਉਵੇਂ ਹੀ ਸਿਆਪੇ ਕੀਤੇ ਜਾਂਦੇ ਸੀਗੇ।
ਕੋਈ ਯਾਦ ਹੋਵੇ ਕਿ ਕਿਹੋ ਜਿਹੇ ਬੋਲ ਕੀ ਬੋਲੇ ਜਾਂਦੇ ਸੀ?
ਪਹਿਲਾਂ ਸਿਆਪਾ ਕੀਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਫਿਰ ਗਿੱਧਾ ਵੀ ਪਾਇਆ ਜਾਂਦਾ ਸੀ।
ਪਹਿਲਾਂ ਜਿਹੜਾ ਸਿਆਪਾ ਕੀਤਾ ਜਾਂਦਾ, ਕੀ
ਸਿਆਪਾ ਮੈਨੂੰ ਜਿਹੜਾ ਕੁਛ ਕੁਛ ਯਾਦ ਆਉਂਦੇ ਸੀ, ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਹਨੂੰ ਧਰਨਾ ਸੀ। ਗੁੱਡੀ ਮਰ ਗਈ ਜਾਣ ਕੇ, ਹਰਾ ਦੁਪੱਟਾ ਤਾਣ ਕੇ। ਸੋ ਜਾਣੀ ਉਦੋਂ ਤਾਂ ਇਹਨਾਂ ਗੱਲਾਂ ਦੀ ਸੋਝੀ ਨਹੀਂ ਸੀ ਹੁੰਦੀ ਤੇ ਮੇਰੇ ਸਾਹਮਣੇ ਜਿਹੜੀਆਂ ਅੱਖਾਂ ਦੇ ਸਾਹਮਣੇ ਉਹ ਜਿਹੜੀ ਗੁੱਡੀ ਆਉਂਦੀ ਹੁੰਦੀ ਸੀ ਵੀ ਉਹ ਇੱਕ ਉਸ ਉਮਰ ਦੀ ਕੁੜੀ, ਜਿਹੜੀਆਂ ਬਾਲੜੀਆਂ ਕੁੜੀਆਂ ਹੁੰਦੀਆਂ ਨੇਗੀਆਂ, ਪਰ ਉਹ ਹਜੇ ਐਡੀਆਂ ਵੀ ਵੱਡੀਆਂ ਨਹੀਂ ਹੋਈਆਂ ਹੁੰਦੀਆਂ, ਪਰ ਐਡੀਆਂ ਨਿੱਕੀਆਂ ਵੀ ਨਹੀਂ ਹੁੰਦੀਆਂ। ਬਾਲੜੀਆਂ ਬੱਚੀਆਂ ਦੀ ਆਉਂਦੀ ਤੇ ਉਹ ਹਰਾ ਦੁਪੱਟਾ ਲੈ ਕੇ ਉਹ ਖੇਡ ਰਹੀ ਹੈ ਜਾਂ ਉਹ ਪਈ ਹੈ, ਤੇ ਮੈਨੂੰ ਲੱਗਦਾ ਕਿ ਉਹ ਬੱਚੀ ਮਰ ਗਈ ਹੈ ਬੇਸਿਕਲੀ।
ਨਹੀਂ, ਮੈਂ ਇਹ ਸਮਝਦਾ ਕਿ ਵੀ ਜਿਹੜੀ ਗੱਲ ਤੁਸੀਂ ਦੱਸੀ ਵੀ ਜਦੋਂ ਮੀਂਹ ਨਹੀਂ ਸੀ ਪੈਂਦਾ ਤਾਂ ਮੈਂ ਕਿ ਚਾਹੇ ਕਾਨਿਆਂ ਦੀ, ਲੱਕੜਾਂ ਦੀ ਫੂਸ ਨੂੰ ਇਕੱਠਾ ਕਰਕੇ ਉਹਦੇ ਉੱਤੇ ਬਾਹਰ ਕੱਪੜਾ ਵਲੇਟ ਕੇ ਗੁੱਡੀ ਬਣਾ ਲਈ, ਸੀੜ੍ਹੀ ਤੇ ਪਾ ਲਈ, ਉਹਨੂੰ ਲੈ ਗਏ ਤੇ ਨਾਲ ਇਹ ਕਿ ਘਰਾਂ ਦੇ ਵਿੱਚ ਹੀ ਤਿਆਰ ਕਰ ਲਈਆਂ, ਚਾਹੇ ਮਿੱਠੀਆਂ ਰੋਟੀਆਂ, ਚਾਹੇ ਗੁਲਗੁਲੇ। ਉੱਥੇ ਜਾ ਕੇ ਕੋਈ ਵਿਹਲੇ ਥਾਂ ਤੇ ਕਿਤੇ ਮਾ ਕੇ ਕਹਿ ਲਓ ਕਿ ਖਾਲ ਦੇ ਕਿਨਾਰੇ ਜਾਂ ਕੱਲਰੀ ਜ਼ਮੀਨ 'ਚ ਜਿੱਥੇ ਥਾਂ ਮਿਲਿਆ, ਉੱਥੇ ਉਹਨੂੰ ਫੂਕਤਾ।
ਫੂਕ ਦਿੱਤਾ।
ਨਾਲ ਇਹ ਬੋਲੀ ਗਈਆਂ ਤੇ ਨਾਲ ਇਹ ਹੋ ਗਿਆ। ਅਸਲ ਦੇ ਵਿੱਚ ਇਹ ਰਸਮ ਆ ਜਿਹੜੀ ਜ਼ਿਆਦਾਤਰ ਸਾਰੇ ਪੰਜਾਬ 'ਚ ਨਹੀਂ ਕੀਤੀ ਜਾਂਦੀ, ਸ਼ਾਇਦ ਮਾਲਵੇ 'ਚ ਹੀ ਜ਼ਿਆਦਾ ਕੀਤੀ ਜਾਂਦੀ। ਤੁਹਾਡਾ ਪਿੰਡ ਹੋਇਆ, ਯਾਨੀ ਜਿਵੇਂ ਭੋਤਨਾ, ਜਾਂ ਮੈਂ ਕਿ ਤੁਹਾਡਾ ਨਾਨਕਾ ਪਿੰਡ ਹੋਇਆ ਚੰਨਣਵਾਲ, ਉੱਥੇ ਜਾਂ ਮਾਲਵੇ ਦੇ ਵਿੱਚ ਕੀਤੀ ਜਾਂਦੀ ਸੀ।
ਆਲੇ ਦੁਆਲੇ ਦੇ ਪਿੰਡਾਂ
ਮੈਂ ਨਾ ਇਸ ਸਮੇਂ ਮੈਂ ਕਿ ਇਹ ਕਿਉਂਕਿ ਅੱਜ ਕੱਲ੍ਹ ਜਿਵੇਂ ਤੁਸੀਂ ਠੀਕ ਕਿਹਾ ਕਿ ਵੀ YouTube ਦੇ ਉੱਤੇ ਨਾ ਬਹੁਤ ਸਾਰੀਆਂ ਮੈਂ ਕਿ ਗੁੱਡੀ ਫੂਕਣ ਦੀਆਂ ਵੀਡੀਓ ਬਣਦੀਆਂ, ਤੇ ਮੈਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਕਿ ਸ਼ਾਇਦ ਇਹ ਵੀਡੀਓ ਤਾਂ ਬਣਾਈਆਂ ਜਾ ਰਹੀਆਂ ਕਿ ਇਹਦੇ ਨਾਲ YouTube ਤੇ ਪਾਵਾਂਗੇ, ਗੁੱਡੀਆਂ ਫੂਕੀਆਂ ਇਸ ਕਰਕੇ ਜਾ ਰਹੀਆਂ।
ਬਿਲਕੁਲ ਸਹੀ ਕਿਹਾ ਤੁਸੀਂ।
ਵੈਸੇ ਤਾਂ ਅਸਲ ਦੇ ਵਿੱਚ ਇਹ ਹੈਗਾ ਕਿ ਵੀ ਅੱਜ ਕੱਲ੍ਹ ਜਿਹੜਾ ਮੌਸਮ ਵਿਭਾਗ ਆ, ਉਹ ਕਾਫੀ ਹੱਦ ਤੱਕ ਤੁਹਾਨੂੰ ਸਹੀ ਜਾਣਕਾਰੀ ਦੇ ਦਿੰਦਾ ਹੈ ਕਿ ਮੀਂਹ ਕਦੋਂ ਪੈਣਾ ਹੈ। ਹੁਣ ਬੱਚਿਆਂ ਨੂੰ ਵੀ ਪੜ੍ਹਾ ਦਿੱਤਾ ਜਾਂਦਾ ਕਿ ਮੀਂਹ ਪੈਣ ਦੇ ਕਾਰਨ ਕੀ ਨੇ, ਪਰ ਇਸ ਦੇ ਬਾਵਜੂਦ ਵੀ ਯਾਨੀ ਕਿ ਜੇ ਕਿ ਬਹੁਤ ਸਾਰੀਆਂ ਰਸਮਾਂ ਰਿਵਾਜ ਉਹ ਪੁਰਾਣੀਆਂ ਚੱਲੀਆਂ ਆਉਂਦੀਆਂ। ਮੈਂ ਦੇਖ ਰਿਹਾ ਸੀਗਾ, ਇਹ ਮੈਂ ਪੜ੍ਹ ਰਿਹਾ ਸੀਗਾ, ਵੱਖ-ਵੱਖ ਥਾਵਾਂ ਤੇ ਪੜ੍ਹ ਰਿਹਾ ਸੀ। ਖਾਸ ਕਰਕੇ ਫਰੇਜ਼ਰ ਦੀ ਕਿਤਾਬ ਹੈ ਜਿਹੜੀ ਗੋਲਡਨ ਬਾਗ, ਮੈਂ ਉਹ ਪੜ੍ਹ ਰਿਹਾ ਸੀ। ਉਹਦੇ ਵਿੱਚ ਨਾ ਮੈਂ ਕਿ ਆਮ ਕਰਕੇ ਦੁਨੀਆ ਭਰ ਦੇ ਵਿੱਚ ਹੀ ਸਾਰੀਆਂ ਹੀ ਸੱਭਿਅਤਾਵਾਂ ਦੇ ਵਿੱਚ ਨਾ ਮੀਂਹ ਪਾਉਣ ਦੇ ਲਈ ਜੰਤਰ ਮੰਤਰ ਕੀਤੇ ਜਾਂਦੇ ਨੇ, ਯਾਨੀ ਕਿ ਕੁਝ ਰਸਮਾਂ ਕੀਤੀਆਂ ਜਾਂਦੀਆਂ। ਤੋ ਆਮ ਕਰਕੇ ਜਿਹੜੀਆਂ ਰਸਮਾਂ ਹੈ ਨਾ, ਉਹ ਦੋ ਤਿੰਨ ਤਰੀਕਿਆਂ ਦੀਆਂ ਰਸਮਾਂ ਨੇ। ਇੱਕ ਤਾਂ ਉਹ ਰਸਮਾਂ ਨੇ ਕਿ ਜਿਹੜੀਆਂ ਰਸਮਾਂ ਨਾ ਕਿਤੇ ਨਾ ਕਿਤੇ ਇਮੀਟੇਟ ਕਰਦੀਆਂ, ਨਕਲ ਹੁੰਦੀ ਆ ਕਿ ਮੀਂਹ ਪੈਣ ਸਮੇਂ ਜੋ ਕੁਝ ਹੁੰਦਾ ਉਹਦੀ ਨਕਲ ਕੀਤੀ ਜਾਂਦੀ ਤੇ ਇਹ ਸੋਚ ਲਿਆ ਜਾਂਦਾ ਕਿ ਇਉਂ ਮੀਂਹ ਪਊਗਾ।
ਜਾਣੀ ਜਾਦੂ ਚਿੰਤਨ ਨਾਲ ਜੁੜਦੀਆਂ।
ਜਾਦੂ ਚਿੰਤਨ ਦੀ ਗੱਲ ਹੀ ਕਰ ਰਹੇ ਹਾਂ। ਇੱਕ ਤਾਂ ਇਹ ਤਰੀਕਾ ਹੈ। ਦੂਜਾ ਤਰੀਕਾ ਹੈ ਕਿ ਜੇ ਨਕਲ ਨਹੀਂ ਕੀਤੀ ਜਾਂਦੀ ਤਾਂ ਫਿਰ ਸਮਰੂਪਤਾ ਦਾ ਸਿਧਾਂਤ ਵਰਤ ਲਿਆ ਜਾਂਦਾ ਹੈ। ਨਕਲ ਤਾਂ ਇਸ ਕਿਸਮ ਦੀ ਕਰ ਲਈ ਜਾਂਦੀ ਹੈਗੀ ਆ ਕਿ ਵੀ ਉਸ ਸਮੇਂ ਜਿਹੜੇ ਮੋਰ ਆ ਉਹ ਨੱਚਦੇ ਆ, ਜਿਹੜੇ ਡੱਡੂ ਆ ਉਹ ਟਰੈਂ ਟਰੈਂ ਕਰਦੇ ਆ। ਇਸ ਕਰਕੇ ਬੰਦੇ ਖੁਦ ਡੱਡੂ ਬਣ ਕੇ ਟਰੈਂ ਟਰੈਂ ਕਰਦੇ ਆ ਜਾਂ ਨੱਚਦੇ ਆ। ਇੱਥੋਂ ਤੱਕ ਕਿ ਦੱਖਣੀ ਭਾਰਤ ਵੱਲ ਵੀ ਨਾ ਆਪਣੇ ਡੱਡੂ ਡੱਡੀਆਂ ਦਾ ਵਿਆਹ ਕਰ ਦਿੰਦੇ ਆ।
ਵਿਆਹ ਕਰ ਦਿੰਦੇ।
ਇਸੇ ਤਰ੍ਹਾਂ ਹੀ ਮੈਂ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਦੇਸ਼, ਉਹਨਾਂ 'ਚ ਇਹ ਵੀ ਪ੍ਰਥਾ ਰਹੀ ਆ, ਭਾਰਤ ਦੇ ਵਿੱਚ ਵੀ ਕਿਤੇ ਪ੍ਰਥਾ ਰਹੀ ਆ ਕਿ ਆਮ ਕਰਕੇ ਜਿਹੜਾ ਖੇਤ ਦੇ ਵਿੱਚ ਹਲ ਜੋੜਦਾ ਉਹ ਬੰਦਾ ਜੋੜਦਾ। ਪਰ ਇਹਨਾਂ ਦਿਨਾਂ ਦੇ ਵਿੱਚ ਨਾ ਔਰਤ ਹਲ ਜੋੜਦੀ ਆ, ਪਰ ਅਲਫ ਨੰਗੀ ਹੋ ਕੇ। ਉਹ ਇਹ ਸਮਝਿਆ ਜਾਂਦਾ ਕਿ ਇਹਦੇ ਨਾਲ ਕੋਈ ਪ੍ਰਭਾਵ ਪਵੇਗਾ। ਇਸ ਕਿਸਮ ਦੀਆਂ ਬਹੁਤ ਸਾਰੀਆਂ ਰਸਮਾਂ ਨੇ। ਪਰ ਮੈਂ ਜਿਹੜੀ ਗੱਲ ਦੇ ਵਿੱਚ ਮੈਨੂੰ ਹੈਰਾਨੀ ਹੋਈ ਕਿ ਇਹ ਸਾਰੀਆਂ ਜਿਹੜੀਆਂ ਰਸਮਾਂ ਹੈ ਉਹ ਜਾਂ ਤਾਂ ਸਮਰੂਪਤਾ ਦੇ ਸਿਧਾਂਤ ਤੇ ਕੰਮ ਕਰਦੀਆਂ ਜਾਂ ਨਕਲ ਦੇ ਸਿਧਾਂਤ ਤੇ ਕੰਮ ਕਰਦੀਆਂ ਕਿ ਪੁਜਾਰੀ ਆ ਜਿਹੜਾ ਉਹ ਇੱਕ ਵੱਡੇ ਟੱਬ 'ਚ ਵੜ ਗਿਆ ਤੇ ਉੱਥੇ ਉਹ ਇੰਦਰ ਦੇਵਤਾ ਦਾ ਜਾਂ ਵਰੁਣ ਦੇਵਤਾ ਦਾ ਮੰਤਰ ਜਾਪ ਕਰਨ ਲੱਗ ਪਿਆ 1000 ਵਾਰੀ। ਸਾਫ਼ ਜ਼ਾਹਰ ਹੈ ਕਿ ਪਾਣੀ 'ਚ ਵੜ ਗਿਆ। ਫਿਰ ਉਹਨੇ ਵਰੁਣ ਨੂੰ ਪੁਕਾਰਿਆ ਜਾਂ ਇੰਦਰ ਨੂੰ ਪੁਕਾਰਿਆ। ਪਰ ਇਹ ਜਿਹੜੀ ਮਾਲਵੇ ਦੀ ਰਸਮ ਆ, ਤੁਸੀਂ ਕੀ ਸਮਝਦੇ ਆ ਕਿ ਇਹ ਗੁੱਡੀ ਫੂਕਣ ਦੀ ਜਿਹੜੀ ਰਸਮ ਆ, ਇਹਦੇ ਵਿੱਚ ਕੀ ਗੱਲ ਲੱਗਦੀ ਹੈ ਤੁਹਾਨੂੰ?
ਅਸਲ ਦੇ ਵਿੱਚ ਇੱਕ ਗੱਲ ਤਾਂ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਇਹ ਜਿਹੜੀ ਰਸਮ ਹੈ ਨਾ, ਇਹ ਜਾਦੂ ਚਿੰਤਨ ਸਮੇਂ ਦੀ ਰਸਮ ਹੈ, ਜਦੋਂ ਜਿਹੜਾ ਮਨੁੱਖ ਦੀ ਸੋਝੀ ਹਜੇ ਇੰਨੀ ਵੀ ਜ਼ਿਆਦਾ ਵਿਕਸਿਤ ਨਹੀਂ ਸੀ ਹੋਈ, ਉਹ ਇਹਨਾਂ ਪ੍ਰਕਿਰਤਕ ਸ਼ਕਤੀਆਂ ਦੇ ਹਮਲਿਆਂ ਨੂੰ ਤੇ ਜਾਂ ਪ੍ਰਕਿਰਤੀ ਜਿੰਨਾ ਵੀ ਇਹ ਕੁਦਰਤੀ ਸ਼ਕਤੀਆਂ ਤੇ ਨਿਰਭਰ ਕਰਦੀ ਸੀ, ਮਨੁੱਖ ਨਿਰਭਰ ਕਰਦਾ ਸੀ ਤੇ ਸਾਨੂੰ ਉਹਨਾਂ ਦੀ ਲੋੜ ਸੀ, ਉਹਨਾਂ ਨੂੰ ਆਪਣੇ ਕਾਬੂ ਦੇ ਵਿੱਚ ਰੱਖਣਾ, ਉਹਨਾਂ ਨੂੰ ਸਮਝਣ ਦਾ ਯਤਨ ਕਰ ਰਿਹਾ ਸੀ। ਉਹਨੂੰ ਲੱਗਦਾ ਸੀ ਜੇ ਮੀਂਹ ਪੈਂਦਾ ਏ ਤਾਂ ਸਾਨੂੰ ਕਰਨਾ ਕੀ ਚਾਹੀਦਾ ਹੈ, ਮੀਂਹ ਪੈਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਤੇ ਜੇ ਹੁਣ ਸਾਡੀ ਫਸਲ ਨਹੀਂ ਹੋਊਗੀ, ਖਾਣ ਪੀਣ ਲਈ ਸਾਨੂੰ ਪ੍ਰਕਿਰਤੀ ਦੇ ਵਿੱਚ ਉਹ ਹਰਿਆਲੀ ਨਹੀਂ ਦਿਸੂਗੀ, ਤੇ ਸਾਨੂੰ ਮੀਂਹ ਪਵਾਉਣ ਲਈ ਕੀ ਕਰਨਾ ਚਾਹੀਦਾ ਹੈ। ਹੁਣ ਮਸਲਾ ਹੈ ਸਾਡਾ ਇਸ ਰਸਮ ਨੂੰ ਸਮਝਣ ਦਾ। ਜਦੋਂ ਵੱਡੇ ਹੋ ਕੇ ਆਪਾਂ ਇਹ ਸਾਰਾ ਕੁਝ ਪੜ੍ਹਦੇ ਆਂ, ਜਾਣਦੇ ਆਂ, ਵਿਗਿਆਨ ਦੇ ਯੁੱਗ ਵਿੱਚ ਹੁਣ ਤਾਂ ਸਾਨੂੰ ਇਹ ਵੀ ਪਤਾ ਕਿ ਬੱਦਲ ਕਿਵੇਂ ਬਣਦੇ ਨੇ, ਬੱਦਲ ਕਿਵੇਂ ਪੈਦਾ ਹੁੰਦੇ ਨੇ, ਮੀਂਹ ਕਿਵੇਂ ਪੈਦਾ ਹੁੰਦਾ ਹੈ। ਸੋ ਇਹ ਗੱਲਾਂ ਭਾਵੇਂ ਸਾਨੂੰ ਨਿਰਮੂਲ ਲੱਗਦੀਆਂ ਨੇ, ਪਰ ਕਿਉਂਕਿ ਲੋਕ ਧਾਰਾ ਦੇ ਨਾਲ ਸੰਬੰਧਿਤ ਇਹ ਜਿਹੜੀਆਂ ਵੀ ਚੀਜ਼ਾਂ ਵਸਤਾਂ ਹੁੰਦੀਆਂ, ਆਫਟਰ ਆਲ ਤਾਂ ਇਹ ਸਾਡੇ ਵੱਡਿਆਂ ਦਾ, ਸਾਡੀ ਸੱਭਿਅਤਾ ਦੇ ਵਿੱਚ ਇੱਕ ਕਿਸਮ ਦਾ ਕਹਿ ਲਈਏ ਕਿ ਜੋ ਵੀ ਉਹ ਕਰਦੇ ਰਹੇ ਨੇ, ਉਹ ਸਾਡਾ ਹੈ। ਉਹਦੇ ਵਿੱਚ ਸਾਰਾ ਕੁਝ ਚੰਗਾ ਵੀ ਨਹੀਂ ਹੋ ਸਕਦਾ ਤੇ ਸਾਰਾ ਕੁਝ ਮਾੜਾ ਵੀ ਨਹੀਂ ਹੋ ਸਕਦਾ।
ਨਹੀਂ, ਆਪਣਾ ਮਕਸਦ ਇਹ ਕਿ ਵੀ ਇਹ ਰਸਮ ਦੇ ਪਿੱਛੇ ਤੁਹਾਨੂੰ ਕਾਰਨ ਕੀ
ਮੈਂ ਤੁਹਾਨੂੰ ਇਹੀ ਰਸਮ ਦੇ ਕਾਰਨ ਹੀ ਦੱਸਦੀ ਹਾਂ ਕਿ ਪਹਿਲਾਂ ਸਾਨੂੰ ਇਹ ਗੱਲ ਸਮਝਣਾ ਚਾਹੀਦਾ ਵੀ ਅੱਜ ਕੱਲ ਦੇ ਸਮੇਂ 'ਚ ਜੇ ਕਿ ਇਹ ਰਸਮ ਕਿਉਂ ਕੀਤੀ ਜਾ ਰਹੀ ਹੈ ਤੇ ਰਸਮ ਦਾ ਮੁੱਖ ਮੰਤਵ ਕੀ ਸੀ, ਸਾਨੂੰ ਇਹ ਗੱਲ ਦੋਨੋਂ ਸਮਝਣੀ ਪਊਗੀ। ਅਸਲ ਦੇ ਵਿੱਚ ਜਿਵੇਂ ਅਸੀਂ ਕਹਿੰਦੇ ਆ ਨਾ ਕਿ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਆ, ਲੋਕ ਧਾਰਾ ਦੇ ਵਿੱਚ ਉਹ ਚੀਜ਼ਾਂ ਪਈਆਂ ਹੁੰਦੀਆਂ ਜਿਹੜੀਆਂ ਸਾਡੇ ਵੱਡ ਵਡੇਰਿਆਂ ਦੇ ਪੋਤੜੇ ਵੀ ਫਰੋਲਦੀਆਂ ਨੇ। ਇਹ ਰਸਮ ਵੀ ਮੈਨੂੰ ਉਸ ਤਰ੍ਹਾਂ ਦੀ ਲੱਗਦੀ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਮੀਂਹ ਪਵਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ, ਸਾਡੇ ਜਿਹੜੇ ਖੇਤੀ ਸਮਾਜ ਹੁੰਦੇ ਆ ਨਾ, ਖੇਤੀ ਸਮਾਜਾਂ ਦੇ ਵਿੱਚ ਔਰਤ ਹੈ ਜਿਹੜੀ, ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਦੇ ਵਿੱਚ ਧਰਤੀ ਦੀ ਵੀ ਕਿੱਡੀ ਕਦਰ ਹੈ, ਜ਼ਮੀਨ ਦੀ ਕਿੱਡੀ ਕਦਰ ਹੈ, ਉਸ ਤੋਂ ਜੋ ਕੁਝ ਪੈਦਾ ਹੋਣਾ ਉਸ ਦੀ ਕਿੰਨੀ ਕਦਰ ਹੈ, ਸਾਰਾ ਕੁਝ ਉਸ ਤੇ ਨਿਰਭਰ ਕਰਦਾ ਹੈ। ਉਸ ਦੇ ਲਈ ਸਾਨੂੰ ਕਿੰਨੀ ਮਨੁੱਖੀ ਸ਼ਕਤੀ ਦੀ ਜ਼ਰੂਰਤ ਹੈ, ਠੀਕ ਹੈ। ਤੇ ਦੂਸਰੇ ਪਾਸੇ ਜਦੋਂ ਅਸੀਂ ਧਰਤੀ ਤੇ ਔਰਤ ਦੀ ਇਕਰੂਪਤਾ ਦੇਖਦੇ ਹਾਂ, ਸਾਨੂੰ ਲੱਗਦਾ ਕਿ ਔਰਤ ਵੀ ਕੁਝ ਪੈਦਾ ਕਰਦੀ ਹੈ, ਮਨੁੱਖ ਤਾਂ ਔਰਤ ਹੀ ਪੈਦਾ ਕਰਦੀ ਹੈ ਨਾ। ਤੇ ਦੂਸਰੇ ਪਾਸੇ ਜਿਹੜੀ ਧਰਤੀ ਹੈ, ਉਹ ਸਾਨੂੰ ਖਾਣ ਦੇਣ ਲਈ, ਜ਼ਿੰਦਗੀ ਗਰੋ ਕਰਨ ਲਈ ਉਹ ਚੀਜ਼ਾਂ ਪੈਦਾ ਕਰਦੀ ਹੈ। ਔਰਤ ਤੇ ਧਰਤੀ ਇੱਕ ਹੈ। ਜਿਹੜੀ ਇਹ ਰਸਮ ਹੈ, ਉਹਨਾਂ ਨੂੰ ਲੱਗਦਾ ਕਿ ਮੀਂਹ ਨਹੀਂ ਪੈ ਰਿਹਾ ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਧਰਤੀ ਦੇ ਉੱਤੇ ਜੇ ਮੀਂਹ ਨਹੀਂ ਪੈ ਰਿਹਾ, ਕਲਰੀ ਜ਼ਮੀਨ ਦੇ ਵਿੱਚ ਉਸ ਦਾ ਲੈ ਕੇ ਜਾਣਾ ਕਿ ਜਿਹੜੀ ਜ਼ਮੀਨ ਹੈ ਫਰਟਾਈਲ ਨਹੀਂ ਹੈ, ਇਹ ਕਿਵੇਂ ਹੋਵੇ, ਉੱਥੇ ਲਿਜਾ ਕੇ ਫੂਕਣਾ, ਧਰਤੀ ਤੇ ਉਸ ਨੂੰ ਇੱਕ ਰੂਪ ਹੋਇਆ ਮੈਂ ਦੇਖਦੀ ਹਾਂ ਕਿ ਔਰਤ ਵੀ, ਉਹਨਾਂ ਨੂੰ ਲੱਗਦਾ ਕਿ ਔਰਤਾਂ ਸ਼ੁਰੂ ਤੋਂ ਮਾਰੀਆਂ ਜਾਂਦੀਆਂ ਰਹੀਆਂ ਨੇ। ਘੱਟੋ ਘੱਟ ਸਾਡੀ ਸਭਿਅਤਾ ਦੇ ਵਿੱਚ, ਖੇਤੀ ਸਮਾਜਾਂ 'ਚ ਔਰਤਾਂ ਨੂੰ ਮਾਰਿਆ ਜਾਂਦਾ ਰਿਹਾ। ਇੱਕ ਤੇ ਬੱਚੀਆਂ ਨੂੰ ਮਾਰਿਆ ਜਾਂਦਾ ਸੀ। ਮੈਂ ਇਸ ਦੀ ਜਿਹੜੀ ਤੁਹਾਨੂੰ ਵਿਆਖਿਆ ਦੇਣ ਦਾ ਯਤਨ ਕਰਦੀ ਹਾਂ, ਗੱਲ ਭਾਵੇਂ ਥੋੜੀ ਲੰਬੀ ਹੋ ਜੂ। ਇੱਕ ਤੇ ਜੰਮਦੀਆਂ ਬੱਚੀਆਂ ਨੂੰ ਮਾਰਿਆ ਜਾਂਦਾ ਸੀ। ਜੰਮਦੀਆਂ ਬੱਚੀਆਂ ਨੂੰ ਤਾਂ ਅਸੀਂ ਇਸ ਲਈ ਮਾਰ ਦਿੰਦੇ ਸੀ ਕਿ ਸਾਨੂੰ ਮੈਨ ਪਾਵਰ ਦੀ ਜ਼ਰੂਰਤ ਹੈ, ਕਿ ਸਾਨੂੰ ਲੜਕਿਆਂ ਦੀ ਵੱਧ ਲੋੜ ਹੈਗੀ। ਉਹ ਤਾਂ ਜੰਮਦੀਆਂ ਨੂੰ ਹੀ ਗੁੜ ਦੇ ਕੇ, ਉਹਦੇ ਵਿੱਚ ਫੀਮ ਰਲਾ ਕੇ, ਘੜੇ 'ਚ ਬੰਦ ਕਰਕੇ, ਇਸ ਤੋਂ ਕੋਈ ਮੇਰਾ ਖਿਆਲ ਇਨਕਾਰੀ ਨਹੀਂ ਕਿ ਇਹ ਸਾਰਾ ਕੁਝ ਮਾਰਿਆ ਜਾਂਦਾ ਰਿਹਾ। ਸਾਡੇ ਪੰਜਾਬੀ ਸਮਾਜ ਦੇ ਵਿੱਚ ਇਹ ਘਟਨਾਵਾਂ ਹੁਣ ਤੱਕ ਜਾਰੀ ਨੇ, ਹੁਣ ਆਧੁਨਿਕ ਤਕਨੀਕਾਂ ਨਾਲ ਮਾਰ ਦਿੱਤਾ ਜਾਂਦਾ। ਹੁਣ ਇਹ ਜਿਹੜੀ ਕੁੜੀ ਹੈ ਨਾ, ਇਹ ਇੰਨੀ ਛੋਟੀ ਨਹੀਂ, ਕਿਉਂਕਿ ਛੋਟੀ ਬੱਚੀ ਨੂੰ ਅਸੀਂ ਜ਼ਮੀਨ ਦੇ ਵਿੱਚ ਦਬਾਉਨੇ ਆ, ਜਿਹੜੇ ਬੱਚੇ ਵੀ ਮਰਦੇ ਨੇ। ਜਦੋਂ ਉਹ ਥੋੜੀ ਮੁਟਿਆਰ ਹੁੰਦੀ ਹੈ, ਇਹ ਜਿਹੜੀ ਗੁੱਡੀ ਫੂਕੀ ਜਾਂਦੀ ਹੈ, ਉਹ ਮੁਟਿਆਰ ਹੈ। ਤੇ ਜਦੋਂ ਅਸੀਂ ਉਦੋਂ ਵੀ, ਮੈਂ ਆਪਣੀ ਪੜਦਾਦੀ ਨੂੰ ਵੀ ਸਵਾਲ ਕਰ ਦਿੰਦੀ ਹੁੰਦੀ ਸੀਗੀ ਵੀ ਇਹ ਕੁੜੀਆਂ ਕਿਉਂ ਮਾਰੀਆਂ ਜਾਂਦੀਆਂ, ਵੀ ਮਾਂ ਜੀ ਤੁਹਾਨੂੰ ਐ ਨਹੀਂ ਲੱਗਦਾ ਵੀ ਕੁੜੀਆਂ ਕਾਹਤੋਂ ਮਾਰੀਆਂ ਜਾਂਦੀਆਂ? ਹਜੇ ਸਕੂਲ ਪੜ੍ਹਦੇ ਹੁੰਦੇ ਸੀ ਅਸੀਂ ਜਦੋਂ ਉਹਨਾਂ ਨੂੰ, ਉਹ ਕਹਿੰਦੇ ਸੀ ਵੀ ਪੁੱਤ ਦੇਖੋ, ਰਾਥ ਦੇਣੇ ਪੈਂਦੇ ਆ, ਜੋੜੀਆਂ ਘੋੜੀਆਂ ਦੇਣੀਆਂ ਪੈਂਦੀਆਂ ਨੇ। ਇਹਦਾ ਮਤਲਬ ਜ਼ਮੀਨ ਦੇ ਵਿੱਚੋਂ ਹਿੱਸਾ ਤਾਂ ਸ਼ੁਰੂ ਤੋਂ ਔਰਤ ਨੂੰ ਖੇਤੀ ਸਮਾਜਾਂ 'ਚ ਨਹੀਂ ਮਿਲਦਾ, ਲੇਕਿਨ ਉਹਦੇ ਵੱਟੇ ਦੇ ਵਿੱਚ, ਦਾਜ ਦੇ ਵਿੱਚ ਇਹ ਚੀਜ਼ਾਂ ਦੇਣੀਆਂ ਪੈਂਦੀਆਂ ਸੀ ਸ਼ੁਰੂ ਤੋਂ। ਤੇ ਇੰਨਾ ਕੁਛ ਜ਼ਮੀਨ 'ਚੋਂ ਪੈਦਾ ਵੀ ਨਹੀਂ ਸੀ ਹੁੰਦਾ ਕਿ ਬਹੁਤ ਕੁਛ ਦਿੱਤਾ ਜਾਵੇ। ਕੁੱਲ ਮਿਲਾ ਕੇ ਔਰਤ ਮਾਰਨ ਦਾ ਰਿਵਾਜ ਤਾਂ ਸਾਡਾ ਰਿਹਾ ਹੈਗਾ। ਹੁਣ ਇੱਕ ਜਵਾਨ ਬੱਚੀਆਂ ਨੂੰ ਜਿਹੜਾ ਮਾਰਨਾ ਹੈ, ਠੀਕ ਹੈ, ਉੱਥੇ ਲਿਜਾ ਕੇ, ਇਹ ਜਿਵੇਂ ਕਿਹਾ ਕਿ ਜਾਦੂ ਵੇਲੇ ਦੀ ਰਸਮ ਹੈ, ਉਹਨਾਂ ਨੂੰ ਪਤਾ ਤੇ ਹੈ ਨਹੀਂ ਇਸ ਚੀਜ਼ ਦਾ ਵੀ ਔਰਤ ਨੂੰ ਮਾਰ ਕੇ ਮੀਂਹ ਪਊਗਾ। ਇੰਦਰ ਦੇਵਤੇ ਨੇ ਮੀਂਹ ਪਾਉਣਾ ਹੈ, ਜੇ ਆਪਾਂ ਸਾਡੀਆਂ ਮਿੱਥਾਂ ਨੂੰ ਦੇਖੀਏ, ਠੀਕ ਹੈ। ਤੇ ਔਰਤ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਮੈਨੂੰ ਤਾਂ ਲੱਗਦਾ ਮਨੁੱਖ ਦੀ ਧਰਤੀ ਨੂੰ ਦਿੱਤੀ ਹੋਈ ਇਹ ਇੱਕ ਵਾਰਨਿੰਗ ਹੈ ਵੀ ਜੇ ਕੁਛ ਇੱਥੇ ਪੈਦਾਇਸ਼ ਨਹੀਂ ਹੋਊਗਾ ਤੇ ਇਸੇ ਤਰ੍ਹਾਂ ਹੀ ਫਨਾਹ ਹੋ ਕੇ ਕਰ ਦਿੱਤਾ ਜਾਊ, ਜਿਵੇਂ ਅਸੀਂ ਔਰਤਾਂ ਨੂੰ ਮਾਰ ਦਿੱਤਾ ਜਾਊਗਾ।
ਤੁਹਾਡੀ ਜਿਹੜੀ ਵਿਆਖਿਆ ਹੈ ਨਾ, ਉਹ ਤੁਹਾਡੇ ਅਨੁਸਾਰ ਹੋ ਸਕਦੀ ਹੈ, ਠੀਕ ਹੈ।
ਥੋੜ੍ਹਾ ਜਿਹਾ ਦੇਖੋ, ਇਸ ਨੂੰ ਅਸੀਂ, ਸਤੀ ਤਾਂ ਸਾਡੇ ਔਰਤਾਂ ਨੂੰ ਕੀਤਾ ਹੀ ਜਾਂਦਾ ਸੀ ਨਾ।
ਠੀਕ ਹੈ, ਤੁਹਾਡੀ ਗੱਲ ਸਹੀ ਹੋ ਸਕਦੀ ਹੈ।
ਤੇ ਦੂਜੇ ਪਾਸੇ ਮਨੁੱਖੀ ਬਲੀ ਤਾਂ ਸਾਡੇ ਦਿੱਤੀ ਹੋਈ ਜਾਂਦੀ ਰਹੀ ਹੈ ਇਹ ਸਾਰੀਆਂ
ਮੈਂ ਨਾ ਦੋ ਤਿੰਨ ਗੱਲਾਂ ਇਹਦੇ ਵਿੱਚ ਕਰਨੀਆਂ ਚਾਹੁੰਦਾ ਸੀ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਰੱਖਿਆ ਜੇ, ਦੁਬਾਰਾ ਫੇਰ ਰੱਖ ਦਿਓ।
ਹਾਂ, ਹਾਂ।
ਮੈਂ ਦੋ ਗੱਲਾਂ ਸਮਝਿਆ ਜੋ, ਜ਼ਰੂਰ ਸਮਝਾਇਆ ਜੋ।
ਆਪਾਂ ਸਮਝਣਾ ਹੈ ਅਸਲ ਦੇ ਵਿੱਚ ਇਸ ਨੂੰ।
ਮੈਂ ਜਿਹੜੀ ਗੱਲ ਸਮਝਣੀ ਚਾਹੁੰਦਾ ਸੀਗਾ ਜਾਂ ਜਿਹੜੀ ਗੱਲ ਮੈਂ ਰੱਖਣੀ ਚਾਹੁੰਦਾ, ਪਹਿਲੀ ਗੱਲ ਤਾਂ ਜਿਹੜੀ ਇਹ ਹੈਗੀ ਆ ਨਾ ਕਿ ਬੁਨਿਆਦੀ ਤੌਰ ਤੇ ਇੱਕ ਵਿਆਖਿਆ ਜਿਹੜੀ ਸੰਬੰਧਿਤ ਭਾਈਚਾਰੇ ਕੋਲੇ ਪਈ ਹੈ, ਉਸ ਵਿਆਖਿਆ ਨੂੰ ਹਮੇਸ਼ਾ ਹੀ ਬਹੁਤ ਪ੍ਰਮਾਣਿਕ ਮੰਨਿਆ ਜਾਂਦਾ, ਸੱਚੀ ਝੂਠੀ ਨਹੀਂ ਹੁੰਦੀ। ਉਹਦੇ ਵਿੱਚ ਜਿਹੜੀ ਵਿਆਖਿਆ ਕੀਤੀ ਜਾਂਦੀ ਆ, ਉਹ ਇੱਕ ਵਿਆਖਿਆ ਤਾਂ ਇਹ ਕੀਤੀ ਜਾਂਦੀ ਆ ਕਿ ਦੇਖੋ ਭਾਈ, ਗਰਮੀ ਬਹੁਤ ਵੱਧ ਗਈ ਤੇ ਗਰਮੀ ਨਾਲ ਬਨਸਪਤੀ ਸੜ ਗਈ, ਜਾਨਵਰ ਮਰ ਰਹੇ ਆ, ਹੁਣ ਤਾਂ ਬੱਚੇ ਵੀ ਮਰਨ ਲੱਗ ਪਏ, ਬੱਚੀਆਂ ਵੀ ਮਰਨ ਲੱਗ ਪਈਆਂ। ਤਾਂ ਇਹ ਬੱਚੀ ਮਰ ਗਈ, ਇਹ ਬੱਚੀ ਨੂੰ ਜਦੋਂ ਸਾੜਿਆ ਜਾਂਦਾ ਹੈ ਤਾਂ ਉਹਦੇ ਨਾਲ ਇਹ ਇੰਦਰ ਦੇਵਤੇ ਦੇ ਮਨ 'ਚ ਰਹਿਮ ਪੈਦਾ ਹੋਵੇਗਾ। ਇਹ ਇੱਕ ਥਿਊਰੀ ਆ, ਇੱਕ ਵਿਆਖਿਆ ਹੈ, ਜਿਹੜੀ ਆਮ ਲੋਕਾਂ ਨੂੰ ਪੁੱਛੀਏ, ਉਹ ਕਹਿੰਦੇ ਕਿ ਹੁਣ ਇਹ ਜਦੋਂ ਇਹਨੂੰ ਆਪਾਂ ਫੂਕ ਕੇ ਆਵਾਂਗੇ ਤਾਂ ਇੰਦਰ ਦੇਵਤੇ ਕੋਲੇ ਆ ਪਹੁੰਚੂਗੀ, ਉਹਦੇ ਦਰਬਾਰ ਦੇ ਵਿੱਚ ਜਿਹੜੇ ਸਾਡੇ ਵੈਣ ਆ ਉਹ ਪਹੁੰਚਣਗੇ ਕਿ ਤੇਰੇ ਮੀਂਹ ਨਾ ਪਾਉਣ ਨਾਲ, ਗਰਮੀ ਕਾਰਨ, ਰੱਬਾ ਤੇਰੇ ਕਹਿਰ ਕਾਰਨ ਅਸੀਂ ਮਰ ਰਹੇ ਹਾਂ। ਤਾਂ ਇਹ ਕਿਤੇ ਨਾ ਕਿਤੇ ਇਹ ਗੱਲ ਲੱਗਦੀ ਆ, ਇੱਕ ਵਿਆਖਿਆ।
ਦੂਜੀ ਜਿਹੜੀ ਵਿਆਖਿਆ ਹੈਗੀ ਆ ਕਿ ਆਮ ਹਾਲਤਾਂ ਦੇ ਵਿੱਚ ਭਾਰਤੀ ਪਰੰਪਰਾ ਦੇ ਵਿੱਚ ਘੱਟੋ ਘੱਟ ਕਿਤੇ ਵੀ ਨਾ ਔਰਤ ਦੀ ਬਲੀ ਦੇਣ ਦਾ ਰਿਵਾਜ ਨਹੀਂ। ਬਲੀ ਹੁੰਦੀ ਆ ਕਿ ਤੁਸੀਂ ਕਿਸੇ ਨੂੰ ਖੁਸ਼ ਕਰਨ ਦੇ ਲਈ, ਕਿਸੇ ਦੇਵਤੇ ਨੂੰ ਖੁਸ਼ ਕਰਨ ਲਈ। ਜਿਹੜੀ ਸਤੀ ਦੀ ਰਸਮ ਆ ਜਾਂ ਮਾਰ ਦੇਣ ਦੀ ਰਸਮ ਆ, ਉਹ ਕਰੂਅਲ ਹੋ ਸਕਦੀਆਂ, ਉਹ ਰਾਜੇ ਨੂੰ ਖੁਸ਼ ਕਰਨ ਲਈ ਹੋ ਸਕਦੀਆਂ। ਬਾਅਦ ਦੇ ਵਿੱਚ ਕਿ ਰਾਜੇ ਬਗੈਰ ਔਰਤ ਦਾ ਕੁਝ ਨਹੀਂ ਬਣਦਾ ਜਾਂ ਪਤੀ ਬਗੈਰ ਔਰਤ ਦਾ ਕੁਝ ਨਹੀਂ ਬਣਦਾ, ਇਹ ਸੋਚ ਕੇ ਉਹਨੂੰ ਸਤੀ ਕੀਤਾ ਜਾਂਦਾ। ਇਹ ਕਰੂਅਲਟੀ ਤਾਂ ਹੈਗੀ ਆ, ਇਹ ਕਰੂਰਤਾ ਤਾਂ ਹੈਗੀ ਆ, ਪਰ ਇਹਦਾ ਬਲੀ ਨਾਲ ਨਹੀਂ ਕੋਈ ਸੰਬੰਧ। ਮੈਂ ਇਹ ਸਮਝਦਾ ਕਿ ਇਸ ਰਸਮ ਦਾ ਜਿਹੜਾ ਪਿਛੋਕੜ ਹੈਗਾ, ਉਹ ਹੋਰ ਕਿਸ ਚੀਜ਼ ਨਾਲ ਜੋੜਿਆ ਜਾ ਸਕਦਾ ਹੈ? ਕਿਉਂਕਿ ਜਿਹੜੇ ਸਾਡੇ ਲੋਕਧਾਰਾ ਵਿਗਿਆਨੀ ਨੇ, ਉਹਨਾਂ ਨੇ ਆਪਣੀਆਂ ਕਿਤਾਬਾਂ ਵਿੱਚ ਇਸ ਰਸਮ ਦਾ ਜ਼ਿਕਰ ਤਾਂ ਕੀਤਾ ਹੈ, ਪਰ ਕਿਤੇ ਵੀ ਇਸ ਰਸਮ ਦੇ ਪਿੱਛੇ ਕਾਰਜਸ਼ੀਲ ਨਾ ਜਾਦੂ ਚਿੰਤਨ ਦੀ ਗੱਲ ਕੀਤੀ ਆ, ਨਾ ਧਰਮ ਚਿੰਤਨ ਦੀ ਗੱਲ ਕੀਤੀ ਹੈ। ਚਲੋ ਵਿਗਿਆਨ ਚਿੰਤਨ ਦੀ ਤਾਂ ਆਸ ਹੀ ਨਹੀਂ ਰੱਖੀ ਜਾ ਸਕਦੀ। ਤੇ ਮੈਨੂੰ ਲੱਗਦਾ ਹੈ ਕਿ ਇਹਦੇ ਬਾਰੇ ਜੇ ਕੋਈ ਤੁਹਾਡੇ ਕੋਲ ਕੋਈ ਹੋਰ ਵਿਆਖਿਆ, ਜਿਵੇਂ ਹੁਣ ਤੁਸੀਂ ਤਾਂ ਸਾਰੀ ਗੱਲ ਇਸ ਤੇ ਟਿਕਾਤੀ ਕਿ ਤੁਹਾਡਾ ਨਾਰੀਵਾਦੀ ਦ੍ਰਿਸ਼ਟੀਕੋਣ ਆ ਕਿ ਵੀ ਔਰਤ ਮਾਰੀ ਜਾਂਦੀ ਸੀ। ਹਾਂ, ਇਹ ਗੱਲ ਸੱਚੀ ਹੈਗੀ ਆ।
ਇਹ ਤਾਂ ਚਿੱਟੇ ਦਿਨ ਵਾਂਗ ਸਾਫ਼ ਹੈ।
ਬਹੁਤ, ਮਤਲਬ ਕਿ ਇਸ ਗੱਲ ਨੂੰ ਵਾਰ-ਵਾਰ ਦੁਹਰਾਉਣਾ ਇਹ ਹੈ ਕਿ ਆਪਾਂ ਨੂੰ ਇਸ ਰਸਮ ਦੀ ਵਿਆਖਿਆ ਵਿੱਚ ਕਿਵੇਂ ਇਹ ਕਹਿ ਸਕਦੇ ਆ ਯੋਗਦਾਨ ਪਾਉਂਦੀ ਹੈ।
ਦੇਖੋ, ਜਿਹੜੀਆਂ ਨਾ ਅਸੀਂ ਕੁਛ ਨੈੱਟ ਤੇ ਅਵੇਲੇਬਲ ਜਿਹੜੀਆਂ ਚੀਜ਼ਾਂ ਨੇ, ਜਦੋਂ ਅਸੀਂ ਉਹਨਾਂ 'ਚ ਪੜ੍ਹਦੇ ਹਾਂ, ਉਹਦੇ 'ਚ ਜਿਹੜੀ ਇੱਕ ਵਿਆਖਿਆ ਇਹ ਦਿੱਤੀ ਜਾਂਦੀ ਹੈ ਕਿ ਜਦੋਂ ਇਉਂ ਲੱਗਦਾ ਹੈ ਕਿ ਵੀ ਬੱਚੇ ਵੀ ਮਰ ਰਹੇ ਨੇ, ਠੀਕ ਹੈ, ਤੇ ਫੇਰ ਬੱਚੇ ਮਰ ਰਹੇ ਨੇ ਤੇ
ਗੁੱਡਾ ਮਾਰਿਆ ਜਾਵੇ, ਗੁੱਡੀ ਕਿਉਂ ਮਾਰੀ ਜਾਵੇ, ਤੇਰਾ ਮਨ ਇਹ ਹੈ। ਚਲੋ,
ਮਤਲਬ ਇੰਦਰ ਦੇਵਤਾ ਫੇਰ ਜਦੋਂ ਉਹਦੇ ਅੱਖਾਂ ਚੋਂ ਪਾਣੀ ਡਿੱਗਦਾ ਹੈ, ਉਹਦੇ ਨਾਲ ਮੀਂਹ ਪੈਂਦਾ ਹੈ। ਠੀਕ ਹੈ।
ਜੀ, ਚਲੋ, ਪਾਣੀ ਡਿੱਗਣ ਵਾਲੀ ਗੱਲ ਹੈ ਨਾ ਜਿਹੜੀ, ਉਹਤੇ ਕੋਈ ਦੁੱਖ ਚ ਆ ਗਈ, ਇਹ ਕਿ ਵੀ ਉਹਦੇ ਮਨ 'ਚ ਰਹਿਮ ਆ ਗਿਆ, ਇਹ ਵਿਆਖਿਆ ਤਾਂ ਬਹੁਤ
ਮੈਨੂੰ ਨਹੀਂ, ਮੈਨੂੰ ਨਹੀਂ, ਇਹ ਵਿਆਖਿਆ ਆਧੁਨਿਕ ਵਿਆਖਿਆ ਹੈ। ਕਈ ਵਾਰ ਸਾਨੂੰ ਆਪਦੀਆਂ ਸਾਰੀਆਂ ਰਸਮਾਂ ਨਾਲ ਇੱਕ ਮੋਹ ਜਿਹਾ ਹੋ ਜਾਂਦਾ, ਅਸੀਂ ਉਹਦੀ ਧੱਕੇ ਨਾਲ ਥੋੜ੍ਹੀ ਜਿਹੀ ਸਾਇੰਟੀਫਿਕ ਵਿਆਖਿਆ ਕਰਨ ਦਾ ਯਤਨ ਮਤਲਬ ਆਪਦੇ ਵੱਲੋਂ।
ਨਹੀਂ, ਸਾਇੰਟੀਫਿਕ ਤਾਂ ਨਹੀਂ, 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 ਨਾ ਹੀ ਇਹ ਸਾਇੰਟੀਫਿਕ।
ਸਾਇੰਟੀਫਿਕ ਤਾਂ ਨਹੀਂ ਹੈ, ਆਪਾਂ ਨੂੰ ਪਤਾ ਹੀ ਹੈ, ਸਾਇੰਟੀਫਿਕ ਤਾਂ ਹੈ ਹੀ ਨਹੀਂ ਹੈ। ਵੀ ਕਿਵੇਂ ਨਾ ਕਿਵੇਂ ਅਸੀਂ ਉਸ ਨੂੰ ਜਸਟੀਫਾਈ ਕਰਨ ਦਾ ਯਤਨ ਕਰਦੇ ਹਾਂ। ਅਸਲ 'ਚ ਮੈਨੂੰ ਸ਼ਬਦ ਇਹੀ ਵਰਤਣਾ ਚਾਹੀਦਾ।
ਜਸਟੀਫਾਈ ਵੀ ਨਹੀਂ ਕਰ ਰਿਹਾ, ਮੈਂ ਤਾਂ ਪੁੱਛ ਰਿਹਾ।
ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਵਿਆਖਿਆ ਦੇ ਰਹੇ ਹੋ, ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਵਿਆਖਿਆਵਾਂ ਨੇ, ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੇ ਇਹ ਰਸਮਾਂ ਨੂੰ ਕਰਦੇ ਹੁੰਦੇ ਨੇ, ਉਹ ਅਚੇਤੇ ਹੀ ਇਹਨਾਂ ਰਸਮਾਂ ਨੂੰ ਇੱਕ ਹਿਸਾਬ ਨਾਲ ਅਸੀਂ ਪ੍ਰਮੋਟ ਕਰਨ ਲੱਗ ਜਾਂਦੇ ਹਾਂ। ਪਹਿਲੀ ਗੱਲ ਤਾਂ ਇਹ ਇੱਕ ਔਰਤ ਮਾਰਨ ਨਾਲ ਤਾਂ ਜੁੜੀ ਹੋਈ ਹੈ ਨਾ, ਇਹ ਕੁੜੀ ਇੱਕ ਮੁਟਿਆਰ ਹੋ ਰਹੀ ਕੁੜੀ ਨੂੰ ਮਾਰਨ ਨਾਲ ਜੁੜੀ ਹੋਈ ਹੈ, ਜੇ ਅਸੀਂ ਇਹਦੀ ਵਿਆਖਿਆ ਦੇਖੀਏ, ਇਹ ਤਾਂ ਹੈਗੀ ਹੋਈ ਹੈ ਨਾ। ਤੇ ਉਸ ਤੇ ਫਿਰ ਖੁਸ਼ ਹੋਣਾ, ਉਹਨੂੰ ਜਸਟੀਫਾਈ ਕਰਨਾ, ਠੀਕ ਹੈ, ਗੁੱਡੀ ਮਰ ਗਈ ਜਾਣ ਕੇ, ਹਰਾ ਦੁਪੱਟਾ ਤਾਣ ਕੇ। ਕਿਵੇਂ ਨਾ ਕਿਵੇਂ ਇਸ ਦੇ ਵਿੱਚ ਐਂ ਵੀ ਫਿਰ ਪਹਿਲਾਂ ਉਹਦੇ ਸਿਆਪੇ ਵੀ ਕਰਨੇ ਆ ਤੇ ਉਸ ਤੋਂ ਬਾਅਦ ਫਿਰ ਮੀਂਹ ਪਾਉਣਾ। ਤੇ ਉਹਦੇ ਵਿੱਚ ਕਈ ਵਾਰ ਇਹ ਵੀ ਸਮਝਦੇ ਹੁੰਦੇ ਆ ਜੀ, ਉਦੋਂ ਤੱਕ ਉਹ ਕਰੀ ਜਾਂਦੇ ਸੀ ਜਦੋਂ ਤੱਕ ਮੀਂਹ ਨਹੀਂ ਪੈਂਦਾ। ਤੁਸੀਂ, ਮੈਂ ਕਹਿੰਦੀ ਹਾਂ, ਉੱਥੇ ਗੁੱਡੀਆਂ ਹਜ਼ਾਰ ਫੂਕੀ ਜਾਓ, ਕਦੇ ਇਹ ਪੋਸੀਬਲ ਹੋਇਆ ਹੈ ਵਿਗਿਆਨ ਦੇ ਯੁੱਗ 'ਚ ਜਦੋਂ ਅਸੀਂ ਸੋਚੇ, ਬੜੇ ਹਾਸੋਹੀਣੀ ਗੱਲ ਲੱਗਦੀ ਆ ਕਿ ਜਦੋਂ ਮੀਂਹ ਪੈਂਦਾ ਸੀ ਫੇਰ ਹਟਦੀ ਸੀ। ਅਸਲ ਦੇ ਵਿੱਚ ਤਾਂ ਮੀਂਹਾਂ ਦੇ ਮੌਸਮ ਹੁੰਦੇ ਸੀ, ਇਤਫਾਕ ਨਾਲ ਮੀਂਹ ਆ ਵੀ ਸਕਦਾ ਜਦੋਂ ਬੱਦਲਵਾਈ ਹੁੰਦੀ ਆ, ਤੁਹਾਨੂੰ ਐਂ ਲੱਗਦਾ ਬੱਦਲ ਸੁੱਕਣ ਵਾਲਾ, ਤੁਸੀਂ ਕਈ ਵਾਰ ਰਸਮਾਂ ਹੀ ਉਦੋਂ ਕਰਦੇ ਹੋ। ਇਹ ਵੀ ਹੁੰਦਾ ਗਾ ਵੀ ਇਹਨਾਂ ਚੀਜ਼ਾਂ ਦੇ ਪਿੱਛੇ ਕੋਈ ਵਿਗਿਆਨਕ ਕਾਰਨ ਹੋਵੇ ਜਾਂ ਨਹੀਂ, ਮੈਨੂੰ ਤਾਂ ਲੱਗਦਾ ਮਨੁੱਖੀ ਸੋਝੀ ਦੀ ਘਾਟ ਤਾਂ ਸੀ, ਕਿਤੇ ਨਾ ਕਿਤੇ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜਾ ਦੋਖੀ ਨੇ ਖੇਤੀ ਸਮਾਜ ਦੇ ਵਿੱਚ, ਉਹ ਔਰਤ ਨੂੰ ਹੀ ਮੰਨਦੇ ਸੀ। ਇਹ ਮੈਂ ਹੋ ਸਕਦਾ, ਦੇਖੋ, ਅਸਲ ਦੇ ਵਿੱਚ ਤਾਂ ਹਜੇ ਇਸ ਬਾਰੇ ਖੋਜ ਹੋਣੀ ਬਣਦੀ ਹੈ। ਕੁਝ ਇਲਾਕਿਆਂ ਦੇ ਵਿੱਚ ਮੈਨੂੰ ਹੁਣੇ ਪਤਾ ਲੱਗਿਆ ਹੈ ਕਿ ਗੁੱਡਾ ਫੂਕਿਆ ਜਾਂਦਾ ਹੈ। ਜਿਹੜਾ ਗੁੱਡਾ ਫੂਕਣ ਦੀ ਰਸਮ ਹੈ, ਮੈਨੂੰ ਲੱਗਦਾ ਸ਼ਾਇਦ ਇਹ ਬਾਅਦ ਦੇ ਵਿੱਚ ਪ੍ਰਚਲਿਤ ਹੋਈ ਹੋਵੇ ਜਾਂ ਨਹੀਂ। ਤੇ ਗੁੱਡਾ ਤਾਂ ਜੇ ਆਪਾਂ ਦੇਖ ਲਈਏ, ਜਿਹੜੇ ਅੱਜ ਕੱਲ੍ਹ ਪੁਤਲੇ ਫੂਕੇ ਜਾਂਦੇ ਆ, ਜਿਹੜੀ ਚੀਜ਼ ਨੂੰ ਅਸੀਂ ਬੁਰਾ ਸਮਝੀਏ, ਉਹ ਵੀ ਫਿਰ ਉਹੀ ਆ, ਅਸੀਂ ਤਾਂ ਹੀ ਫੂਕਦੇ ਆ ਕਿ ਉਹ ਬੰਦੇ ਨੂੰ ਅਸੀਂ ਉਹਦਾ ਇਹ ਜਾਦੂ ਉਹਦੇ ਨਾਲ ਤਾਂ ਜੁੜਦਾ ਨਾ, ਉਹਦੇ ਸਮਰੂਪਤਾ ਦੇ ਨਾਲ ਵੀ ਜਿਹੜਾ ਅਸੀਂ, ਇਹ ਵੀ ਤਾਂ ਉਹਦੇ ਚੋਂ ਹੀ ਆਇਆ। ਜਦੋਂ ਅਸੀਂ ਕਿਸੇ ਬੰਦੇ ਦਾ ਪੁਤਲਾ ਫੂਕਦੇ ਆ, ਕਿਉਂ ਫੂਕਦੇ ਆ? ਆਪਾਂ ਨੂੰ ਪਤਾ ਬੰਦਾ ਤੇ ਉਹ ਮਰੇਗਾ ਨਹੀਂ ਹੈ। ਸਾਨੂੰ ਸਾਡੀ ਇੱਛਾ ਪਈ ਹੁੰਦੀ ਆ, ਉਹ ਬੰਦੇ ਪ੍ਰਤੀ ਵਿਦਰੋਹ ਪਿਆ ਹੁੰਦਾ ਹੈਗਾ, ਅਸੀਂ ਉਸ ਦੇ ਨਾਲ ਉਹਨੂੰ ਸਮਰੂਪ ਕਰਦੇ ਆ ਕਿ ਆਹ ਏ ਉਹ ਬੰਦਾ ਜਿਹਦਾ ਅਸੀਂ ਪੁਤਲਾ ਫੂਕਦੇ ਆ। ਗੁੱਡੇ ਦੀ ਤਾਂ ਇਸ ਤਰ੍ਹਾਂ ਦੀ ਹੀ ਹੋ ਸਕਦੀ ਹੈ। ਤੇ ਅੱਜ ਕੱਲ ਮੈਨੂੰ ਲੱਗਦਾ
ਗੁੱਡਾ ਫੂਕਣ ਵਾਲੀ ਗੱਲ ਆ ਕਿਤੇ ਵੀ ਨਹੀਂ ਗੀ ਇਹ, ਮਤਲਬ ਕਿ ਪਤਾ ਨਹੀਂ ਕਿੱਥੋਂ ਤੁਸੀਂ
ਇਹ ਮੈਨੂੰ ਡਾਕਟਰ ਗੁਰਮੀਤ ਸਿੰਘ ਹੋਰਾਂ
ਨਹੀਂ, ਗੁੱਡਾ ਬੰਨ੍ਹਣਾ ਹੋਰ ਚੀਜ਼ ਹੈਗੀ ਆ।
ਉਹਨਾਂ ਨੇ ਇਹ ਵੀ ਕਿਹਾ ਵੀ ਗੁੱਡਾ ਬੰਨ੍ਹਣਾ ਤੇ ਗੁੱਡਾ ਫੂਕਣਾ
ਲੱਗੀ। ਚਲੋ, ਇਸ ਗੱਲ ਨੂੰ ਆਪਾਂ ਛੱਡੀਏ ਕਿਉਂਕਿ ਮਾਲਵੇ ਦੇ ਵਿੱਚ ਕਿਤੇ ਵੀ ਇਹ ਸ਼ਬਦ ਨਾ ਵਰਤਿਆ ਜਾਂਦਾ, ਨਾ ਹੀ ਕਿਤੇ ਰਸਮ ਕੀਤੀ, ਤੁਸੀਂ ਗੁੱਡੀ ਫੂਕਣ ਬਾਰੇ ਜੇ ਕੁਝ ਹੋਰ ਕਹਿਣਾ ਚਾਹੁੰਦੇ ਆ ਤਾਂ ਦੱਸੋ।
ਨਾ ਕਿਤੇ ਰਸਮ। ਨਹੀਂ, ਗੁੱਡੀ ਫੂਕਣ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਔਰਤ ਦੇ ਮਾਰਨ ਦੇ ਨਾਲ
ਤੇ ਔਰਤ ਦੇ ਤਾਂ ਮਾਰੀ ਇਹ
ਉਹਨਾਂ ਨੂੰ ਲੱਗਦਾ ਕਿ ਪ੍ਰਕਿਰਤਕ ਸ਼ਕਤੀਆਂ ਨੂੰ ਅਸੀਂ ਖੁਸ਼ ਕਰਨਾ ਹੈ, ਠੀਕ ਹੈ।
ਨਹੀਂ, ਪਰ ਔਰਤ ਮਾਰ ਕੇ ਕਿਵੇਂ ਖੁਸ਼ ਹੋ ਜਾਣਗੀਆਂ?
ਇਹੀ ਤਾਂ ਹੈਰਾਨੀ ਵਾਲੀ ਗੱਲ ਆ ਵੈਸੇ। ਬਾਕੀ ਚੀਜ਼ਾਂ ਕਿਹੜੀਆਂ
ਗੱਲ, ਮੈਂ ਤੇ ਇਹੀ ਸਮਝਦਾ ਕਿ ਮੈਂ ਜਿੰਨੀਆਂ ਵੀ ਰਸਮਾਂ ਦਾ ਅਧਿਐਨ ਕੀਤਾ, ਉਹ ਰਸਮਾਂ ਵਿਗਿਆਨਕ ਵਾਲਾ ਤਾਂ ਗੱਲ ਇਹਦੇ ਵਿੱਚੋਂ ਛੱਡ ਦਿਓ ਕਿ ਵਿਗਿਆਨਕ ਨਹੀਂ ਹੁੰਦੀਆਂ, ਪਰ ਉਹਨਾਂ ਦੀ ਇੱਕ ਲੋਕ ਧਰਾਈ ਵਿਆਖਿਆ ਹੋ ਸਕਦੀ ਹੁੰਦੀ ਹੈ। ਇਸ ਰਸਮ ਦੀ ਲੋਕ ਧਰਾਈ ਵਿਆਖਿਆ ਨਹੀਂ ਹੋ ਰਹੀ। ਮੈਂ ਤਾਂ ਇਸ ਗੱਲ ਕਰਕੇ ਇਹਦੇ ਬਾਰੇ ਸੋਚ ਰਿਹਾ ਕਿ ਵੀ ਇਹਦੇ ਕੋਈ ਵਿਆਖਿਆ ਮੇਰੀ ਵਿਆਖਿਆ ਹੋਰ ਪਾਸੇ ਵੱਲ ਜਾਂਦੀ ਹੈ।
ਅਸਲ ਦੇ ਵਿੱਚ ਇਸ ਦੀ ਚਲੋ, ਤੁਸੀਂ ਆਪਣੀ
ਨਹੀਂ, ਨਹੀਂ, ਮੈਂ ਤਾਂ ਤੁਹਾਨੂੰ ਵਿਆਖਿਆ ਦੱਸ ਦਿੱਤੀ ਆਪਦੀ ਕਿ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਲੋਕ ਕਹਿੰਦੇ ਆ, ਮੈਨੂੰ ਉਹ ਕਿਤੇ ਨਾ ਕਿਤੇ ਠੀਕ ਲੱਗਦੀ ਹੈ ਕਿ ਸਵਾਂਗ ਕਰ ਲਿਆ ਗਿਆ, ਨਕਲ ਵਾਲੀ ਗੱਲ ਆ ਗਈ ਕਿ ਸਵਾਂਗ ਕਰ ਲਿਆ ਗਿਆ।
ਬਿਲਕੁਲ।
ਕਿ ਸਾਡਾ ਅਸਲ ਬੰਦਾ ਮਰ ਗਿਆ, ਗੁੱਡੀ ਨਹੀਂ, ਅਸਲ ਬੰਦਾ ਮਰ ਗਿਆ ਯਾਨੀ।
ਅਸਲ ਬੰਦਾ ਮਰ ਗਿਆ। ਉਹਦੇ ਕਰਕੇ ਕਿ ਜਿਹਦੇ ਹੱਥ ਮੀਂਹ ਪਾਉਣਾ ਹੈ, ਗਰਮੀ ਕਰਕੇ ਮਰ ਗਈ, ਜਿਹਦੇ ਹੱਥ ਮੀਂਹ ਪਾਉਣਾ ਹੈ, ਉਹ ਇਹਦੇ ਤੇ ਪਸੀਜ ਜੂਗਾ ਜਾਂ ਉਹਦੇ ਮਨ ਅੰਦਰ ਤਰਸ ਭਾਵ ਪੈਦਾ ਹੋਊਗਾ। ਜਿਵੇਂ ਇਹ ਸਮਝਿਆ ਜਾਂਦਾ ਹੈ ਕਿ ਦੇਵੀ ਦੇਵਤੇ ਜਾਂ ਰੱਬ ਆ, ਉਹ ਵੀ ਬੰਦਿਆਂ ਵਰਗਾ ਹੀ ਹੁੰਦਾ ਹੈ, ਉਹ ਸਜ਼ਾ ਵੀ ਦਿੰਦਾ ਹੈ, ਖੁਸ਼ ਵੀ ਹੁੰਦਾ ਹੈ, ਉਦਾਸ ਵੀ ਹੁੰਦਾ ਹੈ, ਉਹ ਆਪਦੇ ਕੀਤੇ ਨੂੰ ਬਦਲ ਵੀ ਦਿੰਦਾ ਹੈ। ਤੇ ਇਹ ਮੈਨੂੰ ਇਹ ਲੱਗਦਾ ਕਿ ਇਹ ਹੀ ਇਹਦੀ ਵਿਆਖਿਆ ਹੋ ਸਕਦੀ ਹੈ। ਜਿਹੜਾ ਤੁਹਾਡਾ ਦ੍ਰਿਸ਼ਟੀਕੋਣ ਆ, ਉਹ ਬੜਾ ਸਪਸ਼ਟ ਹੈਗਾ। ਤੁਸੀਂ ਕਹਿੰਦੇ ਆ ਕਿ ਔਰਤਾਂ ਨਾਲ ਧੱਕਾ ਹੁੰਦਾ ਹੈ, ਔਰਤਾਂ ਮਾਰੀਆਂ ਜਾਂਦੀਆਂ ਰਹੀਆਂ ਇਹ ਰਸਮ ਦੇ ਵਿੱਚ ਵੀ, ਕਿਉਂਕਿ ਔਰਤ ਮਾਰੀ ਜਾਂਦੀ ਹੈ, ਇਸ ਕਰਕੇ ਇਹ ਮਰਦਾਵੇਂ ਸਮਾਜ ਦੀ ਪੇਸ਼ਕਾਰੀ ਵੀ ਕਰਦੀ ਹੈਗੀ ਆ। ਇਹ ਸਾਰੀਆਂ ਗੱਲਾਂ ਸੱਚੀਆਂ, ਪਰ ਮੈਂ ਕਹਿੰਦਾ ਕਿ ਇਸ ਰਸਮ ਦੀ ਵਿਆਖਿਆ ਨਹੀਂ ਕਰਦੀਆਂ।
ਨਹੀਂ, ਨਹੀਂ, ਇਹ ਹੁਣ ਤੁਹਾਡੀ ਵਿਆਖਿਆ ਹੈ ਜਿਵੇਂ ਤੁਸੀਂ ਇਹ ਦੇ ਰਹੇ ਹੋ, ਠੀਕ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਬਾਰਿਸ਼ ਹੈ, ਬਾਰਿਸ਼ ਕਿਸ ਚੀਜ਼ ਦਾ? ਇਹ ਧਰਤੀ ਦੇ ਹਰੇ ਭਰੇ ਹੋਣ ਦੀ ਪ੍ਰਤੀਕ ਹੈ। ਇਹਦੇ ਵਿੱਚ ਇਹ ਨਹੀਂ ਹੈ, ਮੈਨੂੰ ਐਂ ਲੱਗਦਾ ਜਿਹੜਾ ਕਹਿੰਦੇ ਨਾ ਕਿ ਅੱਖਾਂ 'ਚੋਂ ਹੰਝੂ ਡਿੱਗੇ ਉਹਦੇ ਬਾਰਿਸ਼ ਬੜੀ। ਸਾਨੂੰ ਚੰਗੀ ਤਰ੍ਹਾਂ ਪਤਾ ਹੈ, ਜਦੋਂ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਸਾਡੀਆਂ ਬਾਕੀ ਰਸਮਾਂ ਵੀ ਨੇ ਨਾ, ਉਹ ਜਿਹੜੀ ਬਾਰਿਸ਼ ਹੈ ਉਹ ਬਿਲਕੁਲ ਹੀ ਕਿਸੇ ਹੋਰ ਚੀਜ਼ ਨੂੰ ਚਿੰਨ੍ਹੀਕ੍ਰਿਤ ਕਰਦੀ ਹੈ।
ਨਹੀਂ, ਇਸ ਚੀਜ਼ ਨੂੰ ਤਾਂ ਤੁਸੀਂ ਮੰਨਦੇ ਹੋ ਨਾ। ਪਤਾ ਨਹੀਂ ਕਿਉਂ ਤੁਸੀਂ ਇਸ ਗੱਲ ਨੂੰ ਇੰਨਾ ਵਧਾ ਰਹੇ। ਮੈਂ ਗੱਲ ਨੂੰ ਬਿਲਕੁਲ ਚੰਗੀ ਤਰ੍ਹਾਂ ਸਮਝਦਾ ਹੈਗਾ ਕਿ ਧਰਤੀ ਹੈ ਜਿਹੜੀ ਔਰਤ ਦੀ ਪ੍ਰਤੀਕ ਆ, ਤੇ ਅੰਬਰ ਆ ਜਾਂ ਜਿਹੜਾ ਹੈਗਾ ਉਹ ਮਰਦ ਦਾ ਪ੍ਰਤੀਕ ਆ, ਤੇ ਜਿਹੜਾ ਪਾਣੀ ਹੈਗਾ ਉਹ ਹਰਾ ਭਰਾ ਕਰਨ ਦਾ ਜਾਂ ਵੀਰਜ ਦਾ ਪ੍ਰਤੀਕ ਆ, ਧਰਤੀ ਆ ਜਿਹੜੀ ਹੈਗੀ ਆ ਉਹ ਕੁੱਖ ਦੀ ਪ੍ਰਤੀਕ ਆ। ਇਹ ਸਾਰੀ ਗੱਲ ਦੇ ਬਾਵਜੂਦ ਇਸ ਰਸਮ ਦੀ ਵਿਆਖਿਆ ਨਹੀਂ ਹੋ ਰਹੀ। ਮੈਂ ਤਾਂ ਜਿਹੜੀ ਗੱਲ ਤੇ ਲਿਆਉਣਾ ਚਾਹੁੰਦਾ,
ਇਹ ਵਿਰੋਧਾਭਾਸ ਜਿਹੜੇ ਪਏ ਆ, ਮਸਲਾ ਤਾਂ ਇਹਨਾਂ ਨੂੰ ਸਮਝਣ ਦਾ ਹੀ ਹੈ। ਇਹਨਾਂ ਨੂੰ ਹਜੇ ਟਾਈਮ ਲੱਗੂਗਾ ਸਾਨੂੰ ਸਮਝਣ ਲਈ, ਪਰ ਇੰਨੀ ਸਿੱਧੀ ਵਿਆਖਿਆ ਨਹੀਂ ਕਿ ਦੇਵਤਿਆਂ ਦੇ ਅੱਖਾਂ ਵਿੱਚੋਂ ਹੰਝੂ ਡਿੱਗੇ, ਉਹ ਉਸ ਦੇ ਨਾਲ ਇਉਂ ਹੋ ਗਿਆ। ਮੈਨੂੰ ਲੱਗਦਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਮੁੜ ਪੜਤਾਲਣਾ ਪਊਗਾ, ਸਮਝਣਾ ਪਊਗਾ, ਹੋਰ ਸਾਨੂੰ ਡਾਟਾ ਇਕੱਠਾ ਕਰਨ ਦੀ ਜ਼ਰੂਰਤ ਹੈ ਇਸ ਬਾਰੇ। ਮੈਨੂੰ ਇਸ ਤਰ੍ਹਾਂ ਲੱਗਦਾ ਗਾ।
ਚਲੋ, ਮੈਨੂੰ ਇਹ ਲੱਗਦਾ ਹੈ ਕਿ ਇਸ ਰਸਮ ਬਾਰੇ
ਘੱਟੋ ਘੱਟ ਇੱਕ ਚੀਜ਼ ਤਾਂ ਜ਼ਰੂਰ ਹੈ, ਮੈਨੂੰ ਲੱਗਦਾ ਇਹੋ ਜਿਹੀਆਂ ਜਿਹੜੀਆਂ ਰਸਮਾਂ ਨੇ, ਸਾਨੂੰ ਇਸ ਨੂੰ ਪ੍ਰਮੋਟ ਕਰਨ ਦੀ ਬਜਾਏ, ਸਮਝਣਾ ਹੋਰ ਚੀਜ਼ ਹੈ, ਪ੍ਰਮੋਟ ਨਹੀਂ ਸਾਨੂੰ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਸਾਨੂੰ ਵਿਖਿਆਉਣਾ ਅਕਾਦਮਿਕਤਾ ਦੇ ਵਿੱਚ, ਉਹ ਜਮਾਂ ਹੀ ਹੋਰ ਚੀਜ਼ ਹੈ। ਕਈ ਵਾਰ ਅਸੀਂ ਕੈਮਰੇ ਦੇ ਲਾਲਚ ਦੇ ਵਿੱਚ ਅਸੀਂ ਇਉਂ ਪ੍ਰਚਾਰ ਦਿੰਦੇ ਨੇ, ਜਿਹੜਾ ਸਾਡੀਆਂ ਆਪਣੀਆਂ ਸੱਭਿਅਤਾਵਾਂ ਦੀ ਇਹ ਚੀਜ਼ਾਂ ਖਿੱਲੀ ਹੋਈ ਉਡਾਉਂਦੀਆਂ ਨੇ, ਕੋਈ ਬਹੁਤੀਆਂ ਵਧੀਆ ਨਹੀਂ। ਹਾਂ, ਵੀ ਜਿਹੜਾ ਉਹ ਰਹਿ ਗਿਆ ਨਾ ਵੀ ਲਾਸਟ ਦੇ ਵਿੱਚ, ਕਿਉਂਕਿ ਗਿੱਧਾ ਵੀ ਪਾਉਂਦੀਆਂ, ਜਸ਼ਨਾ ਵੀ, ਜਾਣੀ ਬੰਦੇ ਮਰਨ ਤੇ ਅਸੀਂ ਗਿੱਧਾ ਜਿਹੜਾ ਪੈਂਦਾ ਹੈ, ਬਾਰਿਸ਼ ਦੀ ਜੋਦੜੀ ਬੇਨਤੀ ਤਾਂ ਸਮਝ ਆਉਂਦੀ ਹੈ, ਪਰ ਉਦੋਂ ਬਾਅਦ ਗਿੱਧਾ ਪੈਂਦਾ ਹੈ, ਜਸ਼ਨ ਮਨਾਇਆ ਜਾਂਦਾ ਹੈ ਇੱਕ ਕਿਸਮ ਦਾ। ਇਹਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ?
ਅਸਲ 'ਚ ਨਾ ਜਿਹੜੀ ਗੱਲ ਮੈਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਪਹਿਲੀ ਗੱਲ ਤੇ ਇਹ ਕਿ ਮੀਂਹ ਪੈਣ ਦੇ ਭੂਗੋਲਿਕ ਕਾਰਨ ਹੁੰਦੇ ਆ, ਵਿਗਿਆਨਕ ਕਾਰਨ ਹੁੰਦੇ ਆ, ਉਹਦੇ ਕਰਕੇ ਮੀਂਹ ਪੈਂਦਾ ਤੇ ਇਸੇ ਗੱਲ ਨੂੰ ਹੀ ਮੰਨਣਾ ਚਾਹੀਦਾ, ਇਹ ਹੀ ਸਹੀ ਗੱਲ ਹੈਗੀ ਆ। ਪਰ ਜਿਹੜੀਆਂ ਰਸਮਾਂ ਰਿਵਾਜ ਚਿਰਾਂ ਤੋਂ ਕੀਤੇ ਜਾਂਦੇ ਨੇ, ਉਹਨਾਂ ਰਸਮਾਂ ਰਿਵਾਜਾਂ ਨੂੰ ਅੱਜ ਸਮਝਣਾ ਬਹੁਤ ਜ਼ਰੂਰੀ ਹੈ। ਉਹ ਸਾਡੇ ਸੱਭਿਆਚਾਰ ਦਾ ਅੰਗ ਨੇ, ਉਹਨਾਂ ਨੂੰ ਕਰਨਾ ਜ਼ਰੂਰੀ ਨਹੀਂ ਹੈ। ਜਦੋਂ ਇਹ ਕਹਿ ਕੇ ਕਰਿਆ ਜਾਂਦਾ ਹੈ ਕਿ ਅਸੀਂ ਤਾਂ ਨਵੀਂ ਪੀੜ੍ਹੀ ਨੂੰ ਇਹ ਸਿਖਾਉਣਾ ਚਾਹੁੰਦੇ ਹਾਂ, ਤੇ ਅਸੀਂ ਭਾਈ ਇਹ ਗੱਲ ਕਿਉਂ ਸਿਖਾਉਣੀ ਚਾਹੁੰਦੇ ਹਾਂ ਜਿਹਦਾ ਕੋਈ ਵਿਗਿਆਨਕ ਆਧਾਰ ਨਹੀਂ? ਅਸੀਂ ਉਹਨਾਂ ਨੂੰ ਸਿਖਾਈਏ ਕਿ ਵੀ ਮੀਂਹ ਕਿਵੇਂ ਪਾਇਆ ਜਾ ਸਕਦਾ ਹੈਗਾ, ਬਣਾਉਟੀ ਢੰਗ ਨਾਲ ਮੀਂਹ ਕਿਵੇਂ ਪਾਇਆ ਜਾ ਸਕਦਾ ਹੈ, ਮੀਂਹ ਦੇ ਪਾਣੀ ਨੂੰ ਇਕੱਠਾ ਕਿਵੇਂ ਕੀਤਾ ਜਾ ਸਕਦਾ ਹੈ, ਮੀਂਹ ਸਾਡੇ ਲਈ ਕਿੰਨਾ ਜ਼ਰੂਰੀ ਆ, ਮੀਂਹ ਕਿਵੇਂ ਪੈਂਦਾ, ਇਹ ਤਾਂ ਅਸੀਂ ਦੱਸੀਏ। ਇਹਦਾ ਕਾਰਨ ਜਿਹੜਾ ਹੈਗਾ ਉਹ ਆਪਾਂ ਪਹਿਲਾਂ ਵੀ ਦੇਖ ਲਿਆ ਕਿ ਕੁਝ ਲੋਕਾਂ ਨੂੰ ਵੈਸੇ ਵੀ ਇੱਕ ਤਾਂ ਇਹ ਕਿ ਜਿਹੜੀ ਕੈਮਰੇ ਦੇ ਮੋਹ ਵਾਲੀ ਗੱਲ ਕੀਤੀ ਉਹ ਵੀ ਹੈਗੀ ਆ, ਇਹਦੇ ਨਾਲ ਦੂਜੀ ਗੱਲ ਵੀ ਹੈਗੀ ਆ। ਉਹ ਦੂਜੀ ਹੈਗੀ ਆ ਕਿ ਇੱਕ ਨਾ ਨੋਸਟੈਲਜੀਆ ਹੈ ਕਿ ਆਹ ਸਾਡਾ ਖੁੱਸ ਗਿਆ, ਆਹ ਸਾਡਾ ਬੀਤ ਗਿਆ, ਜਿਵੇਂ ਪਿਛੋਕੜ ਨਾਲ ਇੱਕ ਮੋਹ ਹੁੰਦਾ, ਉਸ ਮੋਹ ਚੋਂ ਮੈਂ ਕਹਿੰਦਾ ਮੋਹ ਜਮ ਜਮ ਕਰੋ, ਪਰ ਉਹਨਾਂ ਚੀਜ਼ਾਂ ਨਾਲ ਮੋਹ ਕਰੋ ਜਿਹੜੀਆਂ ਚੰਗੀਆਂ
ਜਿਹੜੀਆਂ ਚੀਜ਼ਾਂ ਨਿੰਦਨੀ ਨੇ ਨਾ, ਉਹਨਾਂ ਨੂੰ ਅਸੀਂ ਪ੍ਰਮੋਟ ਨਾ ਕਰੀਏ, ਐਦਾਂ ਰਿਕਾਰਡਿੰਗ ਨਾ ਪਾਈਏ। ਤੇ ਇਹਦੇ ਨਾਲ ਕੀ ਹੁੰਦਾ ਨਾ, ਸਾਡਾ ਇਮੇਜ ਕੋਈ ਬਹੁਤਾ ਵਧੀਆ ਨਹੀਂ ਜਾਂਦਾ। ਸਾਡਾ ਪੜ੍ਹੇ ਲਿਖੇ ਸਮਾਜ ਹੋਣ ਦਾ ਨਹੀਂ, ਵੈਸੇ ਤਾਂ ਜਿੰਨਾ ਮਰਜ਼ੀ ਪੜ੍ਹ ਲਿਖ ਜਾਈਏ, ਇਹਨਾਂ ਤੋਂ ਖਹਿੜਾ ਛਡਾਉਣਾ ਬਹੁਤ ਔਖਾ ਏ। ਸਾਨੂੰ ਇਹਨਾਂ ਚੀਜ਼ਾਂ ਤੋਂ ਖਹਿੜਾ ਛਡਾਉਣਾ ਪਊਗਾ ਤਾਂ ਹੀ ਅਸੀਂ ਇੱਕ ਚੰਗਾ ਸਮਾਜ ਸਿਰਜ ਸਕਦੇ ਹਾਂ।
ਚਲੋ ਉਹਦੇ ਵਿੱਚ ਇੱਕ ਨਾ ਗੱਲ ਮੈਨੂੰ ਲੱਗਦਾ ਹੋਰ ਵੀ ਹੈਗੀ, ਉਹ ਗੱਲ ਇਹ ਕਿ ਜਿਹੜੀ ਵਿਆਖਿਆ ਵੱਲ ਤੁਸੀਂ ਵਾਰ-ਵਾਰ ਲਿਜਾ ਰਹੇ ਹੋ ਨਾ, ਮੇਰਾ ਉਹਦੇ ਨਾਲ ਕੋਈ ਵਿਰੋਧ ਨਹੀਂ। ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਕਿ ਇਸ ਚੀਜ਼ ਨੂੰ ਹਜੇ ਸਾਨੂੰ ਸਮਝਣ ਦੀ ਜ਼ਰੂਰਤ ਆ। ਇਸ ਰਸਮ ਦੇ ਕੇਂਦਰ ਵਿੱਚ ਕੁੜੀ ਹੀ ਕਿਉਂ ਮਾਰੀ ਜਾਂਦੀ ਆ, ਗੁੱਡੀ ਹੀ ਕਿਉਂ ਮਾਰੀ ਜਾਂਦੀ ਆ, ਗੁੱਡਾ ਕਿਉਂ ਨਹੀਂ ਮਾਰਿਆ ਜਾਂਦਾ? ਗੁੱਡੇ ਮਾਰਨ ਤੇ ਕੀ ਇੰਦਰ ਫੇਰ ਨਾ ਪਸੀਜਦਾ?
ਮਸਲਾ ਇਹੀ ਹੈ ਮਨ 'ਚ ਜਿਹੜੇ ਪ੍ਰਸ਼ਨ ਉੱਠਦੇ।
ਹਾਂ, ਪ੍ਰਸ਼ਨ ਇਹ ਕਿ ਫੇਰ ਵੀ ਤਾਂ ਪਸੀਜਣਾ ਹੀ ਸੀ।
ਪਸੀਜਣਾ ਹੀ ਸੀ।
ਇਹਦਾ ਮਤਲਬ ਇਹ ਕਿ ਜੇ ਮਾਰਨਾ ਵੀ ਆ ਤਾਂ ਫੇਰ ਵੀ ਇਹ ਕਿ ਝੂਠੀ ਮੁੱਠੀ ਦਾ, ਝੂਠੀ ਮੁੱਠੀ ਦਾ ਵੀ ਮੁੰਡਾ ਨਹੀਂ ਮਾਰਿਆ ਜਾਂਦਾ, ਕੁੜੀ ਮਾਰੀ
ਨਹੀਂ, ਕਦੇ ਵੀ ਨਹੀਂ। ਦੇਖੋ ਵੈਸੇ ਵੀ ਸਾਡੇ ਜੀਵਨ ਜਾਚ ਦੇ ਵਿੱਚ ਵੀ ਮਤਲਬ ਜਿਹੜੀਆਂ ਕੁਝ ਲਾਡ ਦੀਆਂ ਗਾਲਾਂ ਵੀ ਨੇ, ਅਸੀਂ ਹਮੇਸ਼ਾ ਹੀ ਮਰਨ ਜੋਗੀਏ, ਤੂੰ ਕੀ ਕਰ ਰਿਹਾ, ਕੁੜੀ ਨੂੰ ਵੀ ਮਤਲਬ ਨਾ ਅਸੀਂ ਮਰਨੀਏ, ਮੁੰਡੇ ਨੂੰ ਕਦੇ ਨਹੀਂ ਕਹਿੰਦੇ ਮਰਨਿਆ ਵੀ, ਜਾਂ ਹਾਸੇ ਭਾਣੇ ਚ ਵੀ ਨਹੀਂ ਕਹਿੰਦੇ।
ਝੂਠੀ ਮੁੱਠੀ ਦਾ ਵੀ ਮੁੰਡਾ ਨਹੀਂ ਮਾਰਿਆ ਜਾਂਦਾ। ਹਾਂ ਨਹੀਂ, ਉਹ ਚਲੋ ਮੋਟੇ ਤੌਰ ਤੇ ਕਿ ਇਸ ਰਸਮ ਦੇ ਕੇਂਦਰ ਚ ਫਿਰ ਵੀ ਉਹੀ ਮੈਂ ਸਮਝਦਾ, ਹਾਂ, ਹੁਣ ਮੈਂ ਸਮਝਦਾ ਕਿ ਤੁਹਾਡੇ ਪਿੰਡ ਦੇ ਵਿੱਚ ਇਹ ਰਸਮ ਇਸ ਸਾਲ ਕੀਤੀ ਗਈ ਕਿ ਨਹੀਂ ਕੀਤੀ ਗਈ।
ਚੀਜ਼ ਰੱਖਿਆ ਜਾਂਦਾ। ਨਿੰਦਨੀ ਨਹੀਂ।
ਜੇ ਨਹੀਂ ਕੀਤੀ ਗਈ ਤਾਂ ਬਹੁਤ ਚੰਗੀ ਗੱਲ, ਤੁਹਾਡਾ ਪਿੰਡ ਵਧਾਈ ਦਾ ਪਾਤਰ ਹੈ। ਜੇ ਕੀਤੀ ਵੀ ਹੈ ਤਾਂ ਉਹਦੀ ਡਿਟੇਲ ਤੁਸੀਂ ਥੱਲੇ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਇਹ ਵੀ ਕਰੋ ਕਿ ਲੋਕ ਇਹਨੂੰ ਕਿਉਂ ਕਰਦੇ ਆ, ਕੀ ਸੋਚਦੇ ਆ।
ਕੀ ਸੋਚਦੇ?
ਹਾਂ, ਕਿਉਂਕਿ ਇਹਦਾ ਇੱਕ ਰੂਪ ਹੋਰ ਵੀ ਆ ਜਿਹੜਾ ਧਰਮ ਚਿੰਤਨ ਨਾਲ ਜ਼ਿਆਦਾ ਸੰਬੰਧ ਰੱਖਦਾ ਹੈਗਾ, ਜਾਦੂ ਚਿੰਤਨ ਨਾਲ ਘੱਟ। ਉਹ ਇਹ ਕਿ ਜੱਗ ਵੀ ਕੀਤਾ ਜਾਂਦਾ ਹੈ, ਚੌਲਾਂ ਦਾ ਜੱਗ ਕੀਤਾ ਜਾਂਦਾ ਹੈ ਜਾਂ ਠੰਡੇ ਪਾਣੀ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਕਿ ਖਬਰਾਂ ਇਸ ਤਰ੍ਹਾਂ ਮੀਂਹ ਪੈ ਜੇ। ਪਰ ਭਾਈ ਮੀਂਹ ਇਸ ਤਰ੍ਹਾਂ ਨਹੀਂ ਪੈਣਾ ਹੈਗਾ। ਹਾਂ, ਪਾਣੀ ਦੀ ਪੰਜਾਬ ਨੂੰ ਬਹੁਤ ਲੋੜ ਆ, ਉਹਦੇ ਲਈ ਸਾਨੂੰ ਪਾਣੀ ਬਚਾਉਣ ਲਈ ਹੋਰ ਤਰੀਕੇ ਵਰਤਣੇ ਪੈਣੇ ਆ। ਉਹ ਚਾਹੇ ਫੁਹਾਰਾ ਵਿਧੀ ਹੋਵੇ, ਉਹ ਚਾਹੇ ਸਾਡੇ ਕੋਲ ਡਰਿਪ ਸਿਸਟਮ ਇਰੀਗੇਸ਼ਨ ਹੋਵੇ, ਉਹ ਚਾਹੇ ਖਾਲੇ ਪੱਕੇ ਕਰਨੇ ਹੋਣ, ਉਹ ਚਾਹੇ ਜਿਹੜੇ ਪੁਰਾਣੇ ਟੋਭੇ ਆ ਉਹਨਾਂ ਦੇ ਤਲ ਜਿਹੜਾ ਕੱਚਾ ਰੱਖ ਕੇ ਪੱਕਾ ਪਾਸਾ ਪੱਕੇ ਕਰਕੇ ਉਹਦੇ 'ਚ ਪਾਣੀ ਇਕੱਠਾ ਕੀਤਾ ਜਾਵੇ, ਤੇ ਚਾਹੇ ਸਾਨੂੰ ਹੋਰ ਫਸਲਾਂ, ਬਦਲਵੀਆਂ ਫਸਲਾਂ ਬੀਜੀਆਂ ਜਾਣ, ਉਹਦੇ ਨਾਲ ਅਸੀਂ ਪਾਣੀ ਜ਼ਰੂਰ ਬਚਾਈਏ ਕਿ ਜਦੋਂ ਮੀਂਹ ਪੈਂਦਾ ਉਦੋਂ ਨਾ ਪਾਣੀ ਹੜ੍ਹ ਕੇ ਇੱਧਰ ਉੱਧਰ ਜਾਵੇ ਤੇ ਉਹ ਸਾਰਾ ਸਾਡੇ ਕੰਮ ਆਵੇ। ਪਰ ਇਸ ਕਿਸਮ ਦੀਆਂ ਰਸਮਾਂ ਤੋਂ ਬਚਣਾ ਚਾਹੀਦਾ ਹੈਗਾ। ਚਰਨਜੀਤ ਜੀ ਨੇ ਇਹ ਸਾਰੀ ਵਿਆਖਿਆ ਨੂੰ ਔਰਤ ਦੀ ਦ੍ਰਿਸ਼ਟੀ ਤੋਂ ਵੀ ਦੱਸਿਆ ਤੇ ਜਾਦੂ ਚਿੰਤਨ ਦੀ ਵੀ ਦ੍ਰਿਸ਼ਟੀ ਤੋਂ ਦੱਸਿਆ। ਮੇਰਾ ਜਿਹੜਾ ਮੁੱਖ ਜ਼ੋਰ ਆ ਕਿ ਸਾਨੂੰ ਵਿਗਿਆਨ ਦੀ ਦ੍ਰਿਸ਼ਟੀ ਤੋਂ ਵੀ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਤੇ ਵਿਗਿਆਨਕ ਸੋਚ ਅਪਣਾਉਣੀ ਚਾਹੀਦੀ ਹੈ, ਨਾ ਕਿ ਅੰਧ ਵਿਸ਼ਵਾਸੀ ਸੋਚ ਅਪਣਾਉਣੀ ਚਾਹੀਦੀ।